ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। AUJLA ਸਾਹਿਬ, ਕੀ ਹਾਲ ਹੈ?
ਬਹੁਤ ਜੀ, ਤੁਸੀਂ ਸੁਣਾਓ?
ਬਸ ਠੀਕ ਹੈ, ਵਧੀਆ। ਮੈਂ ਫਗਵਾੜੇ ਤੋਂ ਬੋਲਦਾ।
ਹਾਂਜੀ ਵੀਰ ਜੀ।
ਹਾਂ, ਮੈਂ ਤੁਹਾਡੀ ਇਹ ਆਪਣੇ ਆਹ ਜਿਹੜੇ ਗਵਰਨਰ ਵਾਲੀ ਵੀਡੀਓ ਦੇਖੀ ਸੀ।
ਹੈ ਜੀ।
ਜਿੱਥੇ ਗਵਰਨਰ ਵਾਸਤੇ ਦਿੱਤਾ ਹੈ, ਗਵਰਨਰ ਲੋਨ ਵਾਸਤੇ ਦਿੱਤਾ ਹੈ, ਉਹ ਵੀਡੀਓ ਦੇਖੀ ਸੀ।
ਅੱਛਾ ਅੱਛਾ ਜੀ।
ਉਹਦੇ ਬਾਰੇ ਮੈਂ ਤੁਹਾਡੇ ਨਾਲ ਕੋਈ ਵਿਚਾਰ ਕਰਨੇ ਹੈਗੇ ਆ।
ਦੱਸੋ ਜੀ।
ਇਹ ਠੀਕ ਹੈ, ਪਹਿਲਾਂ ਵੀ ਗਵਰਨਮੈਂਟ ਨੇ ਗਵਰਨਰ ਲਾਏ ਸੀ। ਪਹਿਲਾਂ ਤਾਂ ਗਵਰਨਮੈਂਟ ਦੇਖੋ, ਪੰਪਾਂ ਦੇ ਵਿੱਚ ਗਵਰਨਰ ਲੱਗਿਆ ਹੀ ਆਉਂਦਾ ਹੈਗਾ ਆ।
ਹਾਂਜੀ।
ਜਿਸ ਚੀਜ਼ ਨੂੰ ਕੋਈ ਧਿਆਨ ਨਹੀਂ ਦਿੰਦਾ, ਪੰਪਾਂ ਵਿੱਚ ਗਵਰਨਰ ਲੱਗਿਆ ਆਉਂਦਾ।
ਹੂੰ।
ਉਹਦੇ ਬਾਰੇ ਕਿਸੇ ਦਾ ਕੋਈ ਧਿਆਨ ਨਹੀਂ ਹੈ। ਐਕਸਟਰਾ ਗਵਰਨਰ ਕਿਸ ਚੀਜ਼ ਵਾਸਤੇ ਲਾਉਣ ਲੱਗੇ ਉਹ?
ਸਪੀਡ ਸੱਠ ਕਿਲੋਮੀਟਰ ਪ੍ਰਤੀ ਘੰਟਾ।
ਅੱਛਾ, ਸਪੀਡ ਕੰਟਰੋਲ ਕਰਨ ਵਾਸਤੇ।
ਹਾਂਜੀ, ਸਪੀਡ ਗਵਰਨਰ। ਉਹ ਗਵਰਨਰ ਪੰਪ ਦਾ ਹੁੰਦਾ, ਰੂਟਰ ਹੁੰਦਾ ਜੀ ਜਿਹੜਾ।
ਮੈਂ ਸਮਝ ਗਿਆ। ਹਾਂ ਜੀ, ਹਾਂ ਜੀ, ਹਾਂ ਜੀ, ਮੈਂ ਸਮਝ ਗਿਆ। ਚਲੋ ਗਵਰਨਰ ਵਾਸਤੇ। ਇੱਕ ਭਾਜੀ ਗੱਲ ਇਹ ਤਾਂ ਹੈ ਵੀ ਇਹ ਹੁਣ ਪਹਿਲੀ ਤੋਂ ਲਾਜ਼ਮੀ ਕਰ ਰਹੇ ਆ।
ਹੂੰ। ਪਹਿਲੀ ਤੋਂ ਨਹੀਂ ਜੀ।
ਹਾਂ।
ਤੁਸੀਂ ਫਿਰ ਵੀਡੀਓ ਸੁਣੀ ਹੋਣੀ ਹੈਗੀ ਜੀ।
ਹਾਂਜੀ।
ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੈਪਟਨ ਗੌਰਮੈਂਟ ਨੇ ਮਤਾ ਪਾ ਕੇ, ਜਦ ਬੱਸਾਂ ਬੁੱਸਾਂ ਵੀ ਵੱਧ ਭਜਾਉਂਦੇ ਨੇ, ਟਰੱਕ ਡਰਾਈਵਰ ਵੱਧ ਭਜਾਉਂਦੇ ਨੇ।
ਹਾਂ ਹਾਂਜੀ ਹਾਂਜੀ, ਉਹ ਲਏ ਸੀ, ਅਸੀਂ ਵੀ ਲਏ ਸੀ।
ਹਾਂਜੀ, ਤੇ ਉਹ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਪਹਿਲਾਂ ਸ਼ੁਰੂਆਤ ਚ ਗਵਰਨਰ ਲਵਾ ਲਏ, ਉਦੋਂ ਬਾਅਦ ਚ ਪ੍ਰਸ਼ਾਸਨ, ਅ, ਅਧਿਕਾਰੀ ਸਮਝ ਲਓ, ਵਿੱਚ ਡੀਲਰ ਸਮਝ ਲਓ, ਜਿਹੜੇ ਗੱਡੀਆਂ ਪਾਸ ਕਰਾਉਂਦੇ ਨੇ, ਏਜੰਟ, ਉਹਨਾਂ ਨੇ ਇੱਕ ਗਬਲਾ ਰਾਹ ਕੱਢ ਲਿਆ ਵੀ ਬਿੱਲ ਲਿਆਓ,
ਹਾਂ ਹਾਂਜੀ। ਹਾਂ ਹਾਂਜੀ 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 ਹਾਂਜੀ। ਹਾਂਜੀ। ਹੂੰ ਹਾਂ ਹਾਂ।
ਪੰਜ ਹਜ਼ਾਰ ਦਓ, ਬਿੱਲ ਕਟਾਓ। ਉਹਦੇ ਤੇ ਗਵਰਨਰ ਦਾ ਨੰਬਰ ਹੁੰਦਾ ਸੀ ਵੀ ਇਹਨੂੰ ਆਹ ਗਵਰਨਰ ਦਾ, ਜਿਵੇਂ ਪਚਾਸੀ ਨੰਬਰ ਹੁੰਦਾ, ਇੱਕ ਇੱਕ ਨੰਬਰ ਹੁੰਦਾ ਸੀ ਵੀ ਇਹ ਗੱਡੀਆਂ ਨੂੰ ਲੱਗ ਗਿਆ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ।
ਓਕਣ ਸੋਲਾਂ ਸਤਾਰਾਂ ਹਜ਼ਾਰ ਲੱਗਦਾ ਸੀ, ਓਕਣ ਮੈਨੂੰ ਲੱਗਦਾ ਕਿ ਨਹੀਂ ਕਿਸੇ ਤੋਂ ਪੰਤਾਲੀ ਸੌ, ਕਿਸੇ ਤੋਂ ਪੰਜ ਹਜ਼ਾਰ।
ਆ ਮੈਂ ਵੀ ਪੰਤਾਲੀ ਸੌ ਭਰਿਆ ਆ, ਭਰਿਆ ਮੈਂ।
ਹਾਂ, ਉਹ ਲੱਗ ਗਏ ਜੀ।
ਹੂੰ। ਹੂੰ।
ਤੇ ਹੁਣ ਦੁਬਾਰਾ ਗੌਰਮੈਂਟ ਨੇ ਹਦਾਇਤਾਂ ਜਾਰੀ ਕਰਤੀਆਂ ਬਈ ਜਿਹੜੀ ਗੱਡੀ ਨੂੰ ਗਵਰਨਰ ਲੱਗਿਆ ਹੋਊਗਾ ਉਹੀ ਗੱਡੀ ਪਾਸ ਹੋਊ, ਜਿਹਨੂੰ ਨਹੀਂ ਲੱਗਿਆ ਹੋਇਆ ਤਾਂ ਲਵਾ ਕੇ ਲੈ ਕੇ ਆਓ।
ਹੂੰ। ਹਾਂਜੀ। ਠੀਕ।
ਹੁਣ ਉਹ ਵੀਹ ਹਜ਼ਾਰ ਰੁਪਈਏ ਦਾ ਜੀ, ਜਿਹੜਾ ਕਿ ਮੈਂ ਪੰਜ ਚਾਰ ਬੰਦਿਆਂ ਤੋਂ ਪੁੱਛਿਆ।
ਹਾਂਜੀ, ਵੀਹ ਹਜ਼ਾਰ ਦਾ। ਹਾਂਜੀ।
ਉਹ ਰੂਲ ਹੈ ਜੀ, ਇਹ ਕੋਈ ਇੱਕ ਦੋ ਤਰੀਕ ਤੋਂ ਨਹੀਂ।
ਹੂੰ।
ਉਹ ਵੀਡੀਓ ਤਾਂ ਪਾਈ ਹੈ ਵੀ ਕੋਈ ਨੋਟੀਫਿਕੇਸ਼ਨ ਕੱਢ ਦੇ, ਕੋਈ ਦੱਸ ਦੇ ਵੀ ਭਾਈ ਅੱਜ ਤੋਂ ਤਿੰਨ ਮਹੀਨੇ ਨੂੰ,
ਹਾਂ ਹਾਂ, ਟਾਈਮ ਦੇਣਾ ਚਾਹੀਦਾ ਇਹਨਾਂ ਨੂੰ।
ਹਾਂ, ਵੀ ਅੱਜ ਤੋਂ ਤਿੰਨ ਮਹੀਨੇ ਨੂੰ ਜਿਹੜੀਆਂ ਵੀ ਗੱਡੀਆਂ ਪਾਸ ਹੋਣਗੀਆਂ ਜਾਂ ਜਿਨ੍ਹਾਂ ਦੀ ਪਾਸਿੰਗ ਆ ਰਹੀ ਆ, ਉਹ ਆਪਣੇ ਗਵਰਨਰ ਲਵਾ ਲਓ ਭਾਈ, ਤਾਂ ਗੱਡੀਆਂ ਪਾਸ ਹੋਣਗੀਆਂ।
ਹਾਂਜੀ। ਜੀ। ਜੀ, ਪਾਸ ਹੋਣੀ ਆ, ਠੀਕ ਹੈ, ਬਿਲਕੁਲ ਰਾਈਟ।
ਠੀਕ ਆ, ਹੁਣ ਸਮਝ ਲਓ ਤੁਹਾਡੀ ਚਾਰ ਦਿਨ ਨੂੰ ਪਾਸਿੰਗ ਆ, ਤੁਸੀਂ ਟਾਈਮ ਲੈ ਲਿਆ ਤੁਸੀਂ ਗ-
ਹਾਂ, ਹੈਗੀ ਅੱਠ ਤਰੀਕ ਨੂੰ ਮੇਰੀ ਪਾਸਿੰਗ।
ਹਾਂ, ਤੇ ਜਦ ਤੁਸੀਂ ਚਲੋ ਅੱਠ ਤਾਂ ਬਹੁਤ ਦਿਨ ਨੇ, ਕਈ ਵਾਰ ਅਗਲਾ ਕਹਿੰਦਾ ਵੀ ਯਾਰ ਹਫ਼ਤਾ ਰਹਿ ਗਿਆ, ਆਪਾਂ ਹੁਣ ਗੱਡੀ ਭਰਨੀ ਨੀ, ਆਪਾਂ ਪਾਸ ਕਰਾ ਕੇ ਜਾਵਾਂਗੇ।
ਹਾਂਜੀ। ਹਾਂਜੀ।
ਮੈਨੂੰ ਇਹੋ ਜਿਹੇ ਗੱਡੀਆਂ ਵਾਲੇ ਦੇ ਫੋਨ ਆਏ ਨੇ ਜਿਹਨੂੰ ਪੰਦਰਾਂ ਪੰਦਰਾਂ ਦਿਨ ਹੋ ਗਏ ਗੱਡੀਆਂ ਖੜੀਆਂ ਨੂੰ।
ਮੇਰੀ ਗੱਡੀ, ਅੱਛਾ ਠੀਕ ਹੈ ਜੀ, ਚਲੋ।
ਹਾਂ, ਪਾਸਿੰਗ ਹੋ ਗਈ ਅਗਲੇ ਦੀ, ਉਹ ਚੜੀਆਂ ਨਹੀਂ ਹੈਗੀਆਂ, ਚੜ੍ਹਨੀ ਜ਼ਿਆਦਾ ਜਦ ਗਵਰਨਰ ਲਾ ਕੇ ਚੈੱਕ ਕਰਾਏਂਗੇ ਜਾ ਕੇ।
ਹਾਂਜੀ। ਹਾਂਜੀ, ਅਪਰੂਵ ਨਹੀਂ ਕਰਦੇ, ਅਪਰੂਵ ਨਹੀਂ ਕਰਦੇ।
ਹਾਂਜੀ,
ਹਾਂਜੀ।
ਠੀਕ ਆ, ਤੇ ਪੱਚੀ ਸੌ ਰੁਪਏ ਦਾ ਗ੍ਰੀਨ ਟੈਕਸ ਜਿਹੜੀ ਸੋਲਾਂ ਸਤਾਰਾਂ ਮਾਡਲ ਗੱਡੀ ਆ।
ਉਹ ਵੀ ਭਰ ਦਿੱਤਾ ਜੀ, ਗ੍ਰੀਨ ਟੈਕਸ ਵੀ ਭਰਤਾ। ਮੇਰੀ ਗੱਲ ਇਹਦਾ ਪਹਿਲਾਂ ਤਾਂ ਮੈਂ ਨਵੰਬਰ ਦੇ ਵਿੱਚ ਇਹਨਾਂ ਨੂੰ ਹਾਇਰ ਕਟਾਉਣ ਵਾਸਤੇ ਇਹ ਆਰਸੀ ਦਿੱਤੀ ਸੀ।
ਹਾਂਜੀ।
ਦਸੰਬਰ ਸਤਾਈ ਦਸੰਬਰ ਨੂੰ ਹਾਇਰ ਪਰਚੇਜ ਕੈਂਸਲ ਹੋ ਗਈ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਅਸੀਂ ਮੈਂ ਇੱਥੇ ਵੀ ਗਿਆ, ਮੈਂ ਚੰਡੀਗੜ੍ਹ ਵੀ ਗਿਆ ਵੀ ਸਾਡੀਆਂ ਘੱਟੋ ਘੱਟ ਫੀਸਾਂ ਲੈ ਲਓ, ਫੀਸਾਂ ਲੈ ਕੇ ਘੱਟੋ ਘੱਟ ਗੱਡੀਆਂ ਤਾਂ ਪਾਸ ਕਰੋ।
ਹਾਂਜੀ।
ਲੇਕਿਨ ਇਹਨਾਂ ਨੇ ਕੋਈ ਜਿੱਦਾਂ ਕਹਿੰਦੇ ਹੁੰਦੇ ਆ ਵੀ ਇਸ ਚੀਜ਼ ਤੇ ਅਹ, ਜਵਾਬ ਨਹੀਂ ਦਿੱਤਾ ਹਾਲ ਦਾ।
ਠੀਕ ਹੈ ਜੀ।
ਅ- ਅਖੀਰ ਕੀ ਹੋਇਆ, ਸਾਡੀ ਹੁਣ ਆਰਸੀ ਆਈ ਆ ਪੱਚੀ ਅ, ਆਪਣੇ ਪੰਦਰਾਂ ਨੌ ਪੰਜ ਨੂੰ, ਪੰਜਵੇਂ ਮਹੀਨੇ 'ਚ ਆਰਸੀ ਸਾਨੂੰ ਮਿਲੀ ਆ।
ਪੰਦਰਾਂ। ਅੱਛਾ ਜੀ।
ਪੰਜਵੇਂ ਮਹੀਨੇ ਜਾਣੀ ਸੱਤਾਂ ਮਹੀਨਾ ਬਾਅਦ ਤਕਰੀਬਨ ਆਰਸੀ ਮਿਲੀ ਆ ਸਾਨੂੰ, ਹਾਇਰ ਪਰਚੇਜ ਕੈਂਸਲ ਹੋ ਗਏ।
ਠੀਕ ਹੈ ਜੀ।
ਠੀਕ ਨਾ? ਅੱਛਾ, ਹੁਣ ਉਸ ਤੋਂ ਬਾਅਦ ਅਸੀਂ ਅਪਾਇੰਟਮੈਂਟ ਲਈ ਸਤਾਰਾਂ ਤਰੀਕ ਸਤਾਰਾਂ ਤਰੀਕ ਦੀ।
ਠੀਕ ਹੈ ਜੀ। ਠੀਕ ਹੈ ਜੀ।
ਸਤਾਰਾਂ ਤਰੀਕ ਨੂੰ ਐਮ ਬੀ ਆਈ ਕੁਦਰਤੀ ਛੁੱਟੀ ਚਲੇ ਗਿਆ।
ਠੀਕ ਹੈ ਜੀ।
ਅੱਛਾ, ਐਮ ਬੀ ਆਈ ਨੇ ਚਿੱਠੀ ਵਗੈਰਾ ਲਿਖਤੀ ਚੰਡੀਗੜ੍ਹ ਨੂੰ ਵੀ ਜਿਹੜੀਆਂ ਸਤਾਰਾਂ ਤਰੀਕ ਵਾਲੀਆਂ ਉਹ ਤਕਰੀਬਨ ਵੀਹ ਤਰੀਕ ਦੇ ਵਿੱਚ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ ਪਾਸ ਕਰਨ ਦੀ।
ਠੀਕ ਹੈ ਜੀ।
ਲੇਕਿਨ ਚੰਡੀਗੜ੍ਹ ਵਾਲਿਆਂ ਨੇ ਪਰਮਿਸ਼ਨ ਨਹੀਂ ਦਿੱਤੀ।
ਅੱਛਾ ਜੀ।
ਅਸੀਂ ਵੀਹ ਤਰੀਕ ਨੂੰ ਫੇਰ ਗਏ, ਉਹ ਕਹਿੰਦੇ ਜੀ ਗੱਲ ਏਦਾਂ ਵੀ ਤੁਸੀਂ ਜਲੰਧਰ ਜਾਓ, ਜਲੰਧਰ ਜਾ ਕੇ ਤੁਸੀਂ ਉੱਥੇ ਜਾ ਕੇ ਇਹ ਆਰ ਟੀ ਆਫਿਸ ਜਾਓ, ਉਹਨਾਂ ਜਾ ਕੇ ਕਹੋ। ਅੱਛਾ, ਉੱਥੇ ਗਏ ਅਸੀਂ, ਦੋ ਘੰਟੇ ਉਹਨਾਂ ਨਾਲ ਮਗਜ ਮਾਰਿਆ।
ਖੱਜਲ ਖੁਆਰ ਹੋਏ।
ਅ- ਹਾਂਜੀ, ਅਖੀਰ ਕੋਈ ਉਹਦਾ ਰਿਜ਼ਲਟ ਨਹੀਂ ਨਿਕਲਿਆ।
ਠੀਕ ਹੈ ਜੀ।
ਰਿਜ਼ਲਟ ਇਹ ਨਿਕਲਿਆ ਵੀ ਜੋ ਚੰਡੀਗੜ੍ਹੋਂ ਹੋਣਾ ਤੇ ਉਹੀ ਹੋਣਾ।
ਠੀਕ ਹੈ ਜੀ।
ਫੇਰ ਅਸੀਂ ਏਟੀਓ ਸਾਹਿਬ ਕੋਲ ਗਏ, ਉਹਨਾਂ ਤੋਂ ਜਾ ਕੇ ਚੰਡੀਗੜ੍ਹ ਨੂੰ ਫੋਨ ਕਰਾਇਆ।
ਠੀਕ ਹੈ ਜੀ।
ਚੰਡੀਗੜ੍ਹ ਵਾਲੇ ਇਹ ਗੱਲ ਕਹਿੰਦੇ ਆ ਵੀ ਅਸੀਂ ਅਜੇ ਚੋਂ ਪੰਜਾਂ ਦਿਨਾਂ ਤੱਕ ਅਸੀਂ ਦੁਬਾਰਾ ਓਪਨ ਕਰਾਂਗੇ ਅ, ਆਪ- ਆਪਣੇ ਐਪਲੀਕੇਸ਼ਨ ਲੈਣ ਦੀ ਲਈ।
ਅੱਛਾ ਜੀ।
ਜਾਣੀ ਇੰਨੀ ਖੱਜਲ ਖੁਆਰੀ ਸਾਨੂੰ ਹੋਣ ਡਈ ਆ।
ਠੀਕ ਆ, ਗੱਡੀ ਲਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਆਪਣੀ ਨੂੰ?
ਗੱਡੀ ਦੇ ਲਈ ਨੂੰ, ਗੱਡੀ ਦਾ ਸਾਡਾ ਤਕਰੀਬਨ ਆਦੀ ਇਹ ਕੰਮ ਚੱਲਦਾ ਹੈਗਾ, ਬਹੁਤ ਚਿਰ ਤੋਂ ਬਜ਼ੁਰਗਾਂ ਤੋਂ ਚੱਲਦਾ।
ਨਹੀਂ ਨਹੀਂ, ਹੁਣ ਜਿਹੜੀ ਆਹ ਗੱਡੀ ਦਾ ਮੈਟਰ ਆ ਜੀ।
ਇਹ ਗੱਡੀ ਲਈ ਨੂੰ ਤਕਰੀਬਨ ਮੈਨੂੰ ਢਾਈ ਤਿੰਨ ਸਾਲ ਹੋ ਗਏ ਜੀ।
ਢਾਈ ਤਿੰਨ ਸਾਲ।
ਹਾਂਜੀ, ਬਾਰਾਂ ਚੱਕੀ ਗੱਡੀ ਆ, ਇਕੱਲਾ ਹੀ ਬੰਦਾ ਆ ਮੈਂ।
ਹੁਣ
ਅੱਸੀ ਸਾਲ ਪਝੱਤਰ ਸਾਲ ਦੀ ਮੇਰੀ ਉਮਰ ਹੋ ਗਈ ਆ, ਚਲਾਉਣੇ ਵਾਲੇ ਆ ਖੱਜਲ ਖੁਆਰ ਹੋਣ ਡਏ ਆ।
ਮੈਨੂੰ ਲੱਗਦਾ ਤੁਹਾਡੇ ਤੁਹਾਡੇ ਅ, ਭਾਈ ਸਾਹਿਬ ਨਾਲ ਮੇਰੀ ਪਹਿਲਾਂ ਵੀ ਉੱਨੀ ਸੌ ਤੇਤੀ ਤੋਂ।
ਹਾਂਜੀ ਹਾਂਜੀ, ਕੀਤੀ ਕੀਤੀ ਸੀ ਗੱਲ ਉਹਨਾਂ ਨੇ ਤੁਹਾਡੇ ਨਾਲ।
ਹਾਂ, ਉੱਨੀ ਸੌ ਤੇਤੀ ਤੋਂ ਫਗਵਾੜੇ ਜਾਣੀ ਕਿ ਉਹ ਆਪਰੇਟਰ ਨੇ ਤੁਹਾਡੇ ਪਰਿਵਾਰ, ਜਾਣੀ ਕਿ ਪੁਰਾਣਾ, ਬਹੁਤ ਪੁਰਾਣਾ।
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ। ਉਹ ਦੱਸ ਰਹੇ ਸੀ, ਕਹਿੰਦੇ ਵੀ ਇੱਕ ਬ੍ਰਦਰ ਸਾਡਾ ਆਪਦੀ ਉਹ ਗੱਡੀ ਲੈ ਕੇ ਚਲਾਉਂਦਾ ਤੁਹਾਡੀ, ਉਹਨਾਂ ਨੇ ਗੱਲਬਾਤ ਵੀ ਕੀਤੀ ਸੀ ਵੀ ਕਿਸੇ ਮਿਨਿਸਟਰ ਦੀ ਪਾਸਿੰਗ ਲਵਾ ਕੇ ਅਹ, ਨਾ ਸਿਫਾਰਸ਼ ਸਫੂਰਸ਼ ਲਵਾ ਕੇ ਤੇ ਨਵੀਂ ਗੱਡੀ ਕੋਈ ਪਾਸ ਕਰਾਈ ਆ।
ਹਾਂਜੀ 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 ਹਾਂਜੀ, ਉਹ ਕਰਾਈ ਸੀ ਭਾਈ, ਭਾ- ਛੋਟੇ ਭਾਈ ਨੇ ਕਰਾਈ ਸੀ।
ਹਾਂਜੀ। ਹਾਂ ਹਾਂ।
ਮਤਲਬ ਕਹਿੰਦਾ ਦੇਖੋ ਇਹਨਾਂ ਦੀ ਸੁਣਵਾਈ ਨਹੀਂ। ਫਿਰ ਅਸੀਂ ਉੱਥੋਂ ਜਲੰਧਰੋਂ ਅਸੀਂ ਉਹਨਾਂ ਨੇ ਆਪਣੇ ਏਟੀਓ ਸਾਹਿਬ ਨੇ ਇਹ ਫੋਨ ਕੀਤਾ ਟਰਾਂਸਪੋਰਟ ਮੰਤਰੀ ਨੂੰ ਵੀ।
ਠੀਕ ਹੈ ਜੀ।
ਉਹ ਕਹਿੰਦੇ ਗੱਡੀ ਸਾਡੀ ਆਪਣੀ ਆ, ਇਹਨੂੰ ਜਿੱਦਾਂ ਹੈਗੀ ਗੱਡੀ ਪਾਸ ਕਰਾਓ, ਪਰ ਕੋਈ ਰਿਜ਼ਲਟ ਨਹੀਂ ਨਿਕਲਿਆ।
ਹਾਂਜੀ। ਹੂੰ।
ਅੱਜ ਦੁਬਾਰਾ ਅੱਠ ਤਰੀਕ ਦੀ ਅਪਰੂਵਮੈਂਟ ਮਿਲੀ ਆ, ਅਪਾਇੰਟਮੈਂਟ ਮਿਲੀ ਆ, ਤਾਂ ਹੁਣ ਦੇਖਦੇ ਆ ਕਿੱਦਾਂ ਅੱਠ ਤਰੀਕ ਨੂੰ ਕੀ ਕਹਿੰਦੇ ਆ।
ਅੱਠ ਤਰੀਕ ਅੱਜ ਆਪਣੇ ਹੋ ਗਈ, ਆਪਾਂ ਛੱਬੀ ਤਰੀਕ ਨੂੰ ਗੱਲ ਕਰ ਰਹੇ ਹਾਂ।
ਹਾਂ, ਛੱਬੀ, ਹਾਂਜੀ, ਅੱਠ ਤਰੀਕ ਨੂੰ ਮਿਲੀ ਆ।
ਅੱਠ ਅੱਠ ਦਿਨ ਹੋ ਗਏ, ਚਾਰ ਜੇ ਬਾਰਾਂ ਦਿਨ ਦਾ ਟਾਈਮ ਤੁਹਾਨੂੰ ਫੇਰ ਮਿਲ ਗਿਆ।
ਹਾਂਜੀ।
ਗੱਡੀ ਹੁਣ ਖੜੀ ਨੂੰ ਕਿੰਨਾ ਟਾਈਮ ਹੋ ਗਿਆ ਜੀ ਵਿਦਆਊਟ ਪਾਸਿੰਗ ਤੋਂ?
ਗੱਡੀ ਖੜੀ ਨੂੰ ਆ ਬਸ ਲੋਕਲ ਮਾੜਾ ਮੋਟਾ ਜਿਹੜਾ ਹੈ ਭਾਈ ਇਹ ਕਰਦੇ, ਬਾਹਰ ਤਾਂ ਅਸੀਂ ਕਿਤੇ ਜਾ ਹੀ ਨਹੀਂ ਸਕਦੇ ਕਿਉਂਕਿ ਬਾਹਰ ਤੁਹਾਨੂੰ ਪਤਾ ਕਾਗਜ਼ਾਂ ਤੋਂ ਬਗੈਰ ਕੀ ਹਾਲ ਆ।
ਨਹੀਂ ਨਹੀਂ, ਉਹੀ ਕਹਿਣਾ ਵੀ ਬਗੈਰ ਵਿਦਆਊਟ ਪਾਸਿੰਗ ਕਿੰਨਾ ਟਾਈਮ ਲੰਘ ਗਿਆ ਤੁਹਾਡਾ?
ਬਗੌਰ ਇਹ ਵਿਦਆਊਟ ਪਾਸ ਅਪ੍ਰੈਲ ਦੀ ਆਪਣੇ ਅਪ੍ਰੈਲ ਦੀ ਨਿਕਲੀ ਆ ਜੀ।
ਅਪ੍ਰੈਲ, ਮਈ, ਜੂਨ, ਜੁਲਾਈ ਦੀ ਤੁਹਾਨੂੰ ਤਰੀਕ ਮਿਲ ਗਈ ਅੱਠ, ਚੌਥਾ ਮਹੀਨਾ ਚੱਲ ਜਾਣਾ, ਉਹ ਵੀ ਅਜੇ ਹੋਊਗੀ ਪਤਾ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਨਹੀਂ,
ਹਾਂਜੀ, ਕੋਈ ਪਤਾ ਨਹੀਂ।
ਚਾਰ ਮਹੀਨੇ ਤੋਂ ਇੱਕ ਟਰੱਕ ਦੀ ਅੱਜ ਜੇ ਹੁਣ ਆਪਾਂ ਬਾਰਾਂ ਚੱਕੀ ਦੀ ਕਿਸ਼ਤ ਲਾਉਂਦੇ ਆ ਨਵੀਂ ਗੱਡੀ ਦੀ, ਸੱਠ ਹਜ਼ਾਰ ਰੁਪਈਆ ਬਣਦੀ ਆ।
ਹਾਂਜੀ ਹਾਂਜੀ।
ਠੀਕ ਆ, ਤਾਂ ਢਾਈ ਤਿੰਨ ਲੱਖ ਦੇ ਥੱਲੇ ਬੰਦਾ ਆ ਗਿਆ, ਜਦ ਗੱਡੀ ਬਾਹਰ ਨਹੀਂ ਲੈ ਕੇ ਜਾ ਸਕਦਾ, ਕਿੱਥੇ ਲੈ ਕੇ ਜਾਊ ਉਹਨੂੰ?
ਹਾਂਜੀ ਹਾਂਜੀ ਹਾਂਜੀ।
ਉਰੇ ਵੀ ਆਪਾਂ ਰਿਸਕ ਲੈ ਰਹੇ ਹਾਂ, ਪ੍ਰਮਾਤਮਾ ਨਾ ਕਰੇ ਕੋਈ ਉੱਨੀ ਇੱਕੀ ਹੋ ਜਾਵੇ ਤੇ ਵਿਦਆਊਟ ਪਾਸਿੰਗ ਤੋਂ ਇੰਸ਼ੋਰੈਂਸ ਵਾਲਿਆਂ ਨੇ ਇੰਸ਼ੋਰ ਵੀ ਨਹੀਂ ਦੇਣੀ।
ਪੂਰ ਪੂਰਾ ਰਿਸਕ ਹੈ ਭਾਜੀ, ਪੂਰਾ ਰਿਸਕ ਆ। ਕੀ ਕਰੀਏ ਆਪਾਂ, ਕਿੱਧਰ ਨੂੰ ਜਾਈਏ? ਨੰਬਰ ਦੋ ਤੇ ਚਲੋ ਆਪਾਂ ਤਾਂ ਜਿਹੜੇ ਕਾਗਜ਼ ਕਲੀਅਰ ਰੱਖਦੇ ਆ ਆਪਣੇ ਤੇ ਤਾਂ ਮਾਰ ਪੈਣ ਡਈ ਆ, ਗ੍ਰੀਨ ਟੈਕਸ ਵੀ ਪੈ ਗਿਆ, ਗਵਰਨਰ ਵੀ ਸਾਡੇ ਤੇ ਲੱਗ ਜਾਣੇ ਆ, ਟੈਕਸ ਵੀ ਸਾਨੂੰ ਸਾਲ ਦੇ ਦੇਣੇ ਪੈ ਗਏ, ਸਭ ਕੁਝ ਕਰਨਾ ਪੈਂਦਾ ਆਪਾਂ ਨੂੰ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਕਾਗਜ਼ ਕਲੀਅਰ ਰੱਖਦੇ ਆ, ਜਿਹੜੇ ਭਾਜੀ ਦਿੰਦੇ ਹੀ ਕੱਖ ਨਹੀਂ, ਉਹਨਾਂ ਦੀ ਤਾਂ ਕੋਈ ਅਮ, ਤਕਲੀਫ ਨਹੀਂ ਉਹਨਾਂ ਤਾਂ।
ਨਹੀਂ, ਉਹਨਾਂ ਦਾ ਫਿਰ ਗਾਂਧੀ ਚੱਲਦਾ ਜੀ।
ਫਿਰ ਗਾਂਧੀ ਤਾਂ ਚੱਲਦਾ, ਪਰ ਉਹ ਨੁਕਸਾਨ ਤਾਂ ਸਾਡਾ ਕਰਦੇ ਆ ਨਾ ਗਾਂਧੀ ਦੇ ਦੇ ਕੇ।
ਹਾਂ, ਨੁਕਸਾਨ ਤਾਂ ਆਪਣਾ ਹੀ ਹੁੰਦਾ ਜੀ।
ਜੇ ਉਹ ਗਾਂਧੀ ਦੇ ਕੇ ਆਪਣਾ ਸਿੱਕਾ ਚਲਾਉਂਦੇ ਆ, ਲੇਕਿਨ ਨੁਕਸਾਨ ਸਾਡਾ ਕਰਦੇ, ਨਾ ਤਾਂ ਰੇਟ ਹੀ ਕੋਈ ਵੱਧਦੇ ਆ।
ਹਾਂਜੀ।
ਜਿਹੜੇ ਰੇਟਾਂ 'ਚ ਆਪਾਂ ਚੱਲਦੇ ਆ ਨਾ, ਰੇਟਾਂ ਨਾਲ ਅਸੀਂ ਅੱਜ ਜਿੰਨੀ ਕਵਰੈਂਸ ਹੈ ਕਵਰ ਕਵਰ ਨਹੀਂ ਕਰ ਸਕਦੇ।
ਦੇਖੋ ਭਰਾ, ਮੈਂ ਤਾਂ ਜੀ ਬਹੁਤ ਤੁਹਾਤੋਂ ਛੋਟਾ ਹੋਊਂਗਾ, ਪਰ ਮੈਨੂੰ ਘਸਾ ਘਸਾ ਕੇ ਅਕਲ ਇੰਨੀ ਕੁ ਦੇਤੀ ਲੋਕਾਂ ਨੇ ਵੀ ਉੱਨੀ ਸੌ ਛਿਆਨਵੇਂ ਦੇ ਵਿੱਚ ਜੀ ਯਾਨੀ ਕਿ ਮੈਂ ਟਰਾਂਸਪੋਰਟ ਦੇ ਧੰਦੇ 'ਚ ਜੁੜ ਗਿਆ ਸੀ।
ਹਾਂਜੀ। ਜੀ ਜੀ।
ਤੇ ਕਹਾਣੀ ਉਹੀ ਆ, ਇੱਕ ਬੰਦਾ ਪੂਰੇ ਪੇਪਰ ਭਰਦਾ ਗੱਡੀ ਦੇ, ਦੂਜਾ ਵਿਦਆਊਟ ਪੇਪਰ ਆ।
ਹਾਂਜੀ। ਹਾਂਜੀ।
ਜਦ ਉਹਨੇ ਕਿਸੇ ਨੂੰ ਕੁਝ ਦੇਣਾ ਹੀ ਨਹੀਂ, ਉਹ ਭਾੜਾ ਕਾਹਤੇ ਮੰਗੂਗਾ?
ਬਸ ਉਹੀ ਗੱਲ ਆ ਗਈ ਨਾ ਭਾਜੀ।
ਉਹਨੂੰ ਤਾਂ ਇਹ ਵੀ ਜਿਹੜਾ ਕਮਾ ਲਿਆ ਮੇਰੀ ਜੇਬ 'ਚ ਆ।
ਹਾਂਜੀ ਹਾਂਜੀ।
ਤੁਸੀਂ ਦੇਖਣਾ ਵੀ ਮੈਂ ਗੇੜਾ ਲਾ ਕੇ ਸਾਲ ਬਾਅਦ ਇੰਸ਼ੋਰ ਵੀ ਚੱਕਣੀ ਆ, ਇਹਦੇ ਟੈਕਸ ਵੀ ਭਰਨੇ ਨੇ, ਇਹਦੇ ਕੁਆਟਰ ਟੈਕਸ ਵੀ ਦੇਣੇ ਨੇ, ਠੀਕ ਆ, ਤੇ ਸਾਰੀ ਮੇਨਟੇਨੈਂਸ ਆਪਾਂ ਨੇ ਰੱਖਣੀ ਆ, ਇਹਦਾ ਐਨ ਪੀ ਵੀ ਚੱਕਣਾ।
ਹਾਂਜੀ, ਬਿ- ਬਿਲਕੁਲ ਦੇਣਾ ਦੇਖੋ। ਹਾਂਜੀ। ਹਾਂਜੀ।
ਤੇ ਵਿੱਚ ਇਹੋ ਜਿਹੀਆਂ ਗੱਡੀਆਂ ਵੀ ਹੈਗੀਆਂ ਜਿਨ੍ਹਾਂ ਕੋਲ ਪੰਜਾਬ ਦਾ ਪੰਜ ਸਾਲਾ ਵੀ ਹੈ ਨਹੀਂ, ਪਰ ਉਹ ਗੱਡੀਆਂ ਰੋਡ ਤੇ ਚੱਲਦੀਆਂ।
ਨਹੀਂ ਹੈਗੇ, ਨਹੀਂ ਪਾਸਿੰਗ ਵੀ ਹੈ ਨਹੀਂ ਭਾਈ, ਟੈਕਸ ਵੀ ਹੈ ਨਹੀਂ ਗੇ।
ਮੈਂ ਤੁਹਾਨੂੰ ਇਹ ਕਹਿੰਦਾ ਵੀ ਜਿਹਦੇ ਕੋਲ ਜਾਂ ਪੰਜ ਸਾਲਾਂ ਹੀ ਨਹੀਂ ਹੈਗਾ ਪੰਜਾਬ ਦਾ, ਤੇ ਉਹਦੇ ਕੋਲ ਕੁਝ ਵੀ ਨਹੀਂ ਹੋਣਾ।
ਹਾਂਜੀ ਹਾਂਜੀ। ਨਹੀਂ ਹੈ, ਬਿਲਕੁਲ ਜੀ ਹੈ, ਬੀਮੇ ਉਹਨਾਂ ਦੇ ਨਹੀਂ ਹੈਗੇ।
ਠੀਕ ਆ, ਪਰ
ਤੇ ਇਹਨਾਂ ਬਾਰੇ ਇਹਨਾਂ ਬਾਰੇ ਕੁਝ ਆਪਾਂ, ਮੇਰੀ ਸਲਾਹ ਹੈ, ਮੈਂ ਤਾਂ ਕੋਈ ਨਾ ਕੋਈ ਐਪਲੀਕੇਸ਼ਨ ਜ਼ਰੂਰ ਲਿਖੂੰਗਾ। ਦੇਖੋ ਸਿੱਧੀ ਗੱਲ ਆ, ਇੰਨਾ ਤਾਂ ਹੁਣ ਮਰਿਆ ਨਹੀਂ ਜਾਂਦਾ ਸਾਡੇ ਕੋਲੋਂ।
ਦੇਖੋ ਜੀ, ਜਿਹੜੀ ਬਾਈ ਜੀ ਆਪਣੀ ਗੱਲਬਾਤ ਇਹ ਆਪਾਂ ਇੱਕ ਦੂਜੇ ਨਾਲ ਦੋਏ ਜਣੇ ਗੱਲਾਂ ਬਾਤਾਂ ਕਰਦੇ ਆ, ਇਹ ਆਪਣੀਆਂ ਰਿਕਾਰਡ ਹੋ ਰਹੀਆਂ ਨੇ।
ਹੋਰ ਨਹੀਂ ਹੁਣ ਤੇ ਫੇਰ ਕੀ ਗੱਲ ਹੈ ਜੀ, ਕੋਈ ਗੱਲ ਨਹੀਂ ਭਾਜੀ।
ਠੀਕ ਆ, ਇਹ ਆਪਾਂ YouTube ਤੇ ਪਾ ਕੇ ਇਹ ਜਿਹੜਾ ਆਪਣਾ ਇਹ ਮਹਿਕਮੇ ਦਾ ਦਰਦ ਆ, ਇਹ ਅਗਲੇ ਨੂੰ ਵੀ ਪਤਾ ਲੱਗੇ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਵੇਂ ਉਦਣ ਆਪਾਂ ਨੇ ਬਾਈ ਜੀ ਉਹਨਾਂ ਦੀ ਚਲਾਈ ਸੀ ਨਾ ਵੀ ਉੱਨੀ ਸੌ ਤੇਤੀ ਤੋਂ ਕੰਮ 'ਚ ਪਏ ਹੋਏ ਆ, ਇਹ ਓਕਣੇ ਆਪਾਂ YouTube channel ਤੇ ਪਾਵਾਂਗੇ ਜੀ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂਜੀ।
ਠੀਕ ਆ, ਇਹ ਆਪਣੀ ਗੱਲ ਕਦੇ ਤਾਂ ਕਹਿੰਦੇ ਹੁੰਦੇ ਆ ਵੀ ਹੁਣ ਆਪਾਂ ਬੋਲਣ ਲੱਗੇ ਆ ਇਹ ਮੁੱਦਿਆਂ ਤੇ। ਬਾਕੀ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜੀ ਇਹ ਮੇਰੇ ਦੋ ਚੈਨਲ ਸਸਪੈਂਡ ਕਰਤੇ ਜੀ ਇਹਨਾਂ ਨੇ।
ਜੀ। ਅੱਛਾ।
ਹਾਂ, ਫੇਸਬੁੱਕ ਤੇ ਸੀਗਾ ਆਪਣਾ AUJLA TRANSPORT TV, ਉਹ ਵੀ ਅੱਜ ਸਵੇਰੇ ਸਸਪੈਂਡ ਹੋ ਗਿਆ।
ਹਾਂ, ਮੈਂ ਸਮਝਿਆ ਜੀ, ਹਾਂਜੀ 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 ਹਾਂਜੀ।
ਠੀਕ ਆ, ਬੜਾ ਇਹਨਾਂ ਨੇ ਰੈਸਟੀਗੇਟ ਕਰਿਆ ਹੋਇਆ ਸੀ, ਉਹ ਇੱਕ ਮਹੀਨੇ ਬਾਅਦ ਖੁੱਲਿਆ ਬਾਈ ਤਰੀਕ ਨੂੰ।
ਅੱਛਾ।
ਤੇ YouTube ਤੇ ਚੈਨਲ ਸੀਗਾ AUJLA TRANSPORT TV, ਉਹ ਆਪਣਾ ਖਤਮ ਹੋ ਗਿਆ।
ਜੀ।
ਤੇ ਆਹ ਹੁਣ ਨਵਾਂ ਜਿਹੜਾ ਬਣਾਇਆ ਸੀ ਜਿਹਤੇ ਪਾਉਣ ਲੱਗੇ ਆ, ਇਹ ਤੇ ਚਲੋ ਅਜੇ ਬੰਦੇ ਬਹੁਤ ਘੱਟ ਨੇ, ਸਾਢੇ ਕੁ ਅੱਠ ਸੌ ਸਬਸਕ੍ਰਾਈਬਰ ਹੋਇਆ।
ਹਾਂਜੀ। ਜੀ ਜੀ।
ਚਲੋ ਪਰ ਵੀਡੀਓ ਤਾਂ ਚੱਲ ਜਾਂਦੀ ਆ, ਕੋਈ ਸੋਲਾਂ ਸਤਾਰਾਂ ਹਜ਼ਾਰ ਆਪਣੀ ਲੋਕਾਂ ਕੋਲ ਪਹੁੰਚਦੀ ਆ। ਆਪਾਂ ਨੂੰ ਤਾਂ ਆਪਣੀ ਗੱਲਬਾਤ ਪਹੁੰਚਾਉਣ ਤੱਕ ਮਤਲਬ ਆ।
ਹਾਂਜੀ।
ਠੀਕ ਆ, ਹੌਲੀ ਹੌਲੀ ਬੰਦੇ ਇੱਧਰ ਜੁੜ ਜਾਣਗੇ, ਪਰ ਆਪਾਂ ਆਪਣਾ ਇਹ ਮੁੱਦੇ ਨੇ ਜਿਹੜੇ ਬਾਈ ਚੱਕਦਿਆਂ ਨੇ ਰਹਿਣਾ।
ਠੀਕ ਹੈ ਜੀ। ਜੀ।
ਕੋਈ ਤਾਂ ਉੱਠੂ, ਕੋਈ ਤਾਂ ਸ਼ਰਮ ਕਰੂ।
ਨਹੀਂ ਜੀ, ਹੈ ਨਹੀਂ। ਦੇਖੋ ਨਾ, ਦੇਖੋ ਮਿਨਿਸਟਰੀ ਲੈਵਲ ਤੇ ਵੀ ਆ ਗਏ ਜਿਹਨਾਂ ਨੇ ਕਹਿ ਤਾ ਵੀ ਗੱਡੀਆਂ ਇਹ ਆਪਣੀਆਂ ਖੱਜਲ ਖੁਆਰ ਗੱਡੀਆਂ ਵਾਲਿਆਂ ਨੂੰ ਨਾ ਕਰੋ।
ਹਾਂਜੀ।
ਉਹਨਾਂ ਇਹ ਗੱਲ ਕਰ ਗੱਡੀਆਂ ਖੱਜਲ ਹੁੰਦੀਆਂ, ਇਹ ਕੰਮ ਨਾ ਕਰੋ। ਜਿਹੜੀ ਸਤਾਰਾਂ ਵਾਲੀ ਪਾਸਿੰਗ ਸੀ ਉਹ ਤੁਸੀਂ ਵੀਹ ਦੇ ਦਿਓ, ਨਹੀਂ ਦਿੱਤੀ।
ਹਾਂਜੀ ਹਾਂਜੀ।
ਦੱਸੋ ਗੱਡੀਆਂ ਵਾਲੇ ਕਿੱਧਰ ਨੂੰ ਜਾ, ਕਿੱਧਰੋਂ ਕ- ਆਪਾਂ ਖਰਚੇ ਤੋਰ ਲਾਂਗੇ ਘਰਾਂ ਦੇ, ਕਿੱਥੇ ਕਿੱਥੋਂ ਬੱਚਿਆਂ ਨੂੰ ਪੜ੍ਹਾ ਲਾਂਗੇ ਤੇ ਕੀ ਕਰ ਲਾਂਗੇ ਆਪਾਂ?
ਨਹੀਂ ਜੀ, ਕੁਛ ਵੀ ਨਹੀਂ ਹੋਣਾ ਹੈਗਾ ਬਾਈ ਜੀ। ਸਾਡੀ ਆਪਣੀ ਖੁਦ ਦੀ ਗੱਡੀ ਇੱਕ ਅੱਜ ਅੱਠ ਦਿਨ ਤੋਂ ਖੜੀ ਆ, ਤੇ ਕੱਲ੍ਹ ਇਹ ਮੁੱਦੇ ਤੇ ਮੈਂ ਲਾਈਵ ਵੀ ਹੋਇਆ ਚੌਵੀ ਪੱਚੀ ਮਿੰਟ ਫੇਸਬੁੱਕ ਤੇ।
ਜੀ। ਜੀ। ਜੀ।
ਤੇ ਕਹਿੰਦੇ ਹੁੰਦੇ ਆ ਵੀ ਪਰ ਖਨੀ ਵੀਡੀਓ ਉਹਨਾਂ ਤੱਕ ਪਹੁੰਚਦੀ ਓ ਨਹੀਂ, ਜੇ ਪਹੁੰਚਦੀ ਆ ਤਾਂ ਉਹ ਕਹਿੰਦੇ ਨੇ ਵੀ ਛੱਡ ਪਰੇ, ਆਪਾਂ ਨੂੰ ਕੀ ਮਤਲਬ ਆ,
ਹਾਂਜੀ, ਬਸ ਇਹੀ ਹੈ ਜੀ।
ਹਨਾ।
ਅੱਵਲ ਅੱਵਲ ਤਾਂ ਪਹੁੰਚਦੀ ਨਹੀਂ ਹੁਣ ਭਾਈ, ਪਹੁੰਚਦੀ ਨਹੀਂ ਹੋਣੀ।
ਹਾਂ, ਵੀ ਜਾਂ ਤਾਂ ਪਹੁੰਚਦੀ ਨਹੀਂ ਹੈਗੀ ਉਹਨਾਂ ਤੱਕ, ਜਿਹੜੇ ਜਿਹੜੇ ਦੋ ਦੋ ਲੱਖ ਢਾਈ ਲੱਖ ਲੋਕ ਦੇਖ ਲੈਂਦੇ ਨੇ, ਵੀ ਜਾਂ ਉਹਨਾਂ ਦੇ ਵਿੱਚੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗਾ ਇਹ ਆਪਣੇ ਡਿਪਾਰਟਮੈਂਟ ਵਾਲਾ, ਜਾਂ ਕੋਈ ਆਪਣੇ ਡਿਪਾਰਟਮੈਂਟ ਵਾਲਾ ਮੰਤਰੀ ਨਹੀਂ ਹੈਗਾ, ਉਹਦੇ ਕੋਈ ਪੀਏ ਨਹੀਂ ਹੈਗੇ, ਕੋਈ ਉਹਦੇ ਨਾਲ ਸਮਝ ਲਓ ਨੇੜਤਾ ਵਾਲਾ ਬੰਦਾ ਨਹੀਂ ਹੋਣਾ, ਹਨਾ, ਵੀ ਜਿਨ੍ਹਾਂ ਕੋਲ ਆਪਣੀ ਵੀਡੀਓ ਨਹੀਂ ਜਾਂਦੀ।
ਜੇ ਹਾਂ ਹਾਂ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹੀ ਮੰਨ ਸਕਦੇ ਆ ਜੀ।
ਹਾਂ, ਕਹਿ ਸਕਦੇ। ਦੇਖੋ ਦੇਖੋ ਨਾ, ਜਲੰਧਰ ਹੁਣ ਆਫਿਸ ਵਾਲਿਆਂ ਨੇ ਜ਼ੋਰ ਲਾ ਲਿਆ ਵੀ ਗੱਡੀ ਪਾਸ ਹੋਣੀ ਚਾਹੀਦੀ ਆ। ਬਸ ਹੁਣ ਕੀ ਕਰੀਏ, ਕਿੱਧਰ ਨੂੰ ਜਾਈਏ, ਅਸੀਂ ਤਾਂ ਬੜੇ ਦੁਖੀ ਹੋਏ।
ਉਹੀ ਹੈ ਜੀ, ਜਦ ਹੁਣ ਉਦਣ ਵੀ ਵੀਰ ਜੀ ਉਹਨਾਂ ਨਾਲ ਗੱਲ ਹੋਈ ਆ ਤੁਹਾਡੇ ਬ੍ਰਦਰ ਨਾਲ, ਉਹ ਕਹਿੰਦੇ ਵੀ ਸਾਡੀ ਤਾਂ ਚਲੋ ਸਰਕਾਰੇ ਦੁਆਰੇ ਪਹੁੰਚ ਆ, ਵੀ ਸਾਡੇ ਕੰਮ ਵੀ ਨਹੀਂ ਹੋ ਰਹੇ, ਆਮ ਲੋਕਾਂ ਦੇ ਤਾਂ ਕੀ ਹੋਣੇ ਨੇ।
ਹਾਂਜੀ। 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 ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਵੀ ਅਸੀਂ ਅਪਰੋਚ ਰੱਖਦੇ ਹਾਂ, ਮੰਤਰੀ ਕੋਲ ਜਾਣ ਦੀ ਵੀ ਰੱਖਦੇ ਹਾਂ।
ਬਿਲਕੁਲ ਸਹੀ। ਜੀ। ਹਾਂਜੀ ਹਾਂਜੀ।
ਠੀਕ ਆ, ਇੱਕ ਨਵੀਂ ਗੱਡੀ ਪਾਸ ਕਰਾਈ ਵੀ ਆ ਕਹਿੰਦੇ ਬਹੁਤ ਭੱਜ ਨੱਠ ਕਰਕੇ,
ਉਹ ਹਾਂਜੀ, ਨੱਠ ਭੱਜ ਕਰਕੇ ਬਹੁਤ ਰਹੀ ਹੈ ਜੀ।
ਹਨਾ। ਵੀ ਪਰ ਜਿਹੜੇ ਆਮ ਨੇ ਜਿਨ੍ਹਾਂ ਨੂੰ ਆਇਓ ਨਹੀਂ ਪਤਾ ਵੀ ਇਹਦਾ ਟੈਕਸ ਕਿੱਥੇ ਭਰ ਹੋਣਾ, ਕਿਉਂਕਿ ਹੁਣ ਤੱਕ ਜੋ ਕੰਮ ਸੀਗਾ ਜੀ ਸਾਰਾ ਵਿੱਚ ਏਜੰਟ ਕਰਦੇ ਸੀ।
ਹਾਂ। ਹਾਂਜੀ।
ਅਸੀਂ ਵੀ ਕਰਾਉਂਦੇ ਰਹੇ ਵੀ ਪਟਿਆਲੇ ਫਲਾਣਾ ਏਜੰਟ ਆ, ਸਾਡੇ ਖੰਨੇ ਫਲਾਣਾ ਏਜੰਟ ਆ, ਉਹਨੇ ਆਪੇ ਦੱਸ ਦੇਣਾ ਵੀ ਤੁਹਾਡੀ ਪਾਸਿੰਗ ਆ ਗਈ।
ਹਾਂਜੀ ਹਾਂਜੀ। ਜੀ ਜੀ।
ਬਸ ਆਪਣਾ ਕੰਮ ਕੀ ਹੁੰਦਾ ਸੀ, ਟਰੱਕਾਂ ਵਾਲੇ ਦਾ ਟਰੱਕ ਬਾਹਰ ਸੀ, ਜਾਂ ਪੁੱਤ ਪੈਸੇ ਫੜਾਏ ਅੰਕਲ ਨੂੰ,
ਹਾਂਜੀ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੇ ਜੀ।
ਠੀਕ ਆ, ਤੁਹਾਡੀ ਪਾਸਿੰਗ ਹੋ ਜਾਊਗੀ, ਜਾਂ ਉਹ ਪੈਸੇ ਫੜਾਇਆ ਉਹ ਤੁਹਾਡੀ ਇੰਸ਼ੋਰੈਂਸ ਹੋ ਜਾਊਗੀ।
ਹਾਂਜੀ। ਹਾਂਜੀ।
ਠੀਕ ਆ, ਚਲੋ ਇੰਸ਼ੋਰੈਂਸ ਤਾਂ ਹੁਣ ਵੀ ਔਨਲਾਈਨ ਹੋ ਜਾਂਦੀ ਆ, ਪਰ ਪਰਮਿਟ ਚੱਕਣਾ ਪੈਸੇ ਫੜਾਇਆ ਉਹ।
ਹਾਂਜੀ। ਹਾਂਜੀ।
ਪਰ ਉਹ ਹੁਣ ਗੱਡੀਆਂ ਖੜਾ ਕੇ ਵੀ ਕੰਮ ਨਹੀਂ ਹੋ ਰਹੇ। ਪਹਿਲਾਂ ਇਹ ਕੰਮ ਤੁਰੀਆਂ ਜਾਂਦੀਆਂ ਗੱਡੀਆਂ ਨੂੰ ਪਤਾ ਵੀ ਨਹੀਂ ਲੱਗਦਾ ਸੀ, ਪੇਪਰ ਬਣ ਕੇ ਦਫ਼ਤਰ ਪਹੁੰਚ ਜਾਂਦੇ ਤੇ ਅਗਲੇ ਦੇ ਆਪਾਂ ਜਾ ਕੇ ਪੈਸੇ ਦੇ ਕੇ ਫੜ ਲਿਆਉਂਦੇ ਸੀ।
ਜੀ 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 ਜੀ।
ਇਹੀ ਕੰਮ ਚੱਲਦਾ ਸੀ ਕਿਸੇ ਦੀ ਵੀ ਸਰਕਾਰ ਹੋਵੇ।
ਬਿਲਕੁਲ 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 ਚੱਲਦਾ ਜੀ, ਹਾਂਜੀ।
ਪਰ ਹੁਣ ਟਰੱਕ ਵੀ ਆਪਾਂ ਲੈ ਕੇ ਜਾਂਦੇ ਹਾਂ ਡੀ ਟੀ ਓ ਸਾਹਿਬ ਕੋ ਪਾਸਿੰਗ ਤੇ, ਤੇ ਫਿਰ ਨਹੀਂ ਜੀ ਹੋ ਰਹੀਆਂ। ਤੇ ਆ ਨਵਾਂ ਜਿਹੜਾ ਹੁਣ ਗਵਰਨਲ, ਚਲੋ ਠੀਕ ਆ, ਇਹਦੀ ਸਪੀਡ ਲਿਮਟ ਕਰਤੀ, ਸਪੀਡ ਗਵਰਨਲ ਆ ਇਹ ਜੀ ਸੱਠ ਕਿਲੋਮੀਟਰ।
ਅਸੀਂ ਅਸੀਂ ਇਹਦੇ ਹੱਕ 'ਚ ਆ, ਕੋਈ ਇਹਦੇ ਵਿਰੋਧ ਨਹੀਂ ਕਰਦੇ। ਪਰ ਇਹ
ਨਹੀਂ, ਬੜੀਆਂ ਗੱਡੀਆਂ ਦੱਸੋ ਜੀ, ਟਰੱਕ ਤੁਸੀਂ ਚੌਦਾਂ ਚੱਕਾ ਕਿਹੜਾ ਤੁਸੀਂ ਸੱਠ ਸੱਤਰ ਤੋਂ ਉੱਪਰ ਭਜਾਉਂਦੇ ਹੋ?
ਨਹੀਂ ਭੱਜਦਾ, ਨਹੀਂ ਭੱਜਦਾ ਜੀ।
ਹਾਂਜੀ, ਜਿਹੜੀਆਂ ਚੀਜ਼ਾਂ ਨੂੰ ਲੱਗਣੇ ਚਾਹੀਦੇ ਨੇ ਉਹ ਚੀਜ਼ਾਂ ਨੂੰ ਲਾਉਣ।
ਹਾਂਜੀ। ਹਾਂਜੀ ਹਾਂਜੀ।
ਕੋਈ ਟਰੱਕ ਮੈਨੂੰ ਰੋਡ ਤੇ, ਹਾਂ ਕੋਈ ਸਬਜ਼ੀ ਵਾਲੀ ਗੱਡੀ ਆ, ਉਹਨੂੰ ਭਜਾਉਣੀ ਪੈਂਦੀ ਆ, ਉਹ ਤਾਂ ਟਾਈਮ ਤੇ ਪਹੁੰਚਦੀ ਆ।
ਹਾਂਜੀ ਹਾਂਜੀ।
ਠੀਕ ਆ, ਮੈਨੂੰ ਘੋੜਾ ਕੋਈ ਦਿਖਾਇਓ ਤੁਸੀਂ ਜਾਂਦਾ ਸੱਤਰ ਅੱਸੀ ਤੇ ਭਜਾਈ, ਚਾਲੀ ਪੰਤਾਲੀ ਤੋਂ ਅਗਲਾ ਭਜਾਉਂਦਾ ਨਹੀਂ, ਪਤਾ ਸਾਰੇ ਹੀ ਪਾੜ ਜਾਣਗੇ ਮਗਰਲੇ।
ਨਹੀਂ ਵੀ ਨਹੀਂ, ਚਾਲੀ ਤੋਂ ਹਾਂ। ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਿਹੜਾ ਕੋਈ ਅਠਾਰਾਂ ਟਾਇਰਾਂ ਚਾਲੀ ਟਨ ਮਾਲ ਪਾਈ ਜਾਂਦਾ, ਉਹ ਚਾਲੀ ਪੰਤਾਲੀ ਤੋਂ ਵੱਧ ਨਹੀਂ ਭੱਜਦਾ।
ਨਹੀਂ ਭੱਜਦਾ ਜੀ, ਨਹੀਂ ਨਹੀਂ ਭੱਜਦਾ ਵੀ ਹੋਵੇ ਤਾਂ ਭਜਾਉਂਦਾ।
ਹਾਂ, ਖਾਲੀ ਕਦੇ ਡਰਾਈਵਰ ਦਾ ਮੂਡ ਬਣ ਜਾਵੇ ਤਾਂ ਉਹ ਮਾੜਾ ਮੋਟਾ ਤੇਜ਼ ਕਰ ਲਵੇ, ਵੈਸੇ ਉਹ ਇੰਨਾ ਕੁ ਉੱਭੜਦੇ ਨੇ ਤੇ ਉਹੀ ਕੰਟਰੋਲੋਂ ਬਾਹਰ ਹੁੰਦੇ ਨੇ। ਅਗਲਾ ਕਹਿੰਦਾ ਯਾਰ ਸਾਡਾ ਤਾਂ, ਜਿਹੜੇ ਲੌਂਗ ਵਾਲੇ ਡਰਾਈਵਰ ਨੇ ਜੀ, ਉਹ ਗੱਡੀ ਨਹੀਂ ਭਜਾਉਂਦੇ।
ਤੇਜ਼ ਭਾਈ ਤੇਜ਼। ਹਾਂਜੀ ਹਾਂਜੀ।
ਕਹਾਣੀ ਕੀ ਆ, ਉਹ ਕਹਿੰਦੇ ਵੀ ਸਾਨੂੰ ਤਾਂ ਯਾਰ, ਮੇਰੇ ਇੱਕ ਮਾਮਾ ਜੀ ਪੂਰੇ ਹੋ ਗਏ, ਉਹ ਗੱਲ ਕਰਦੇ ਹੁੰਦੇ ਸੀ, ਕਹਿੰਦੇ ਅਸੀਂ ਜਵਾਨੀ ਤੋਂ ਬੁੱਢੇ ਹੋ ਗਏ, ਇਹ ਰੋਡ ਓਡੇ ਦਾ ਓਡਾ।
ਨਹੀਂ ਭਾਜੀ ਨਹੀਂ। ਜੀ। ਹਾਂਜੀ ਹਾਂਜੀ।
ਟਰੱਕ ਚਲਾਉਂਦੇ, ਅਸੀਂ ਜਵਾਨੀ ਤੋਂ ਬੁੱਢੇ ਹੋ ਗਏ, ਰੋਡ ਓਡੇ ਦਾ ਓਡਾ।
ਹਾਂਜੀ ਹਾਂਜੀ ਹਾਂਜੀ। ਰੋਡ ਉਹਦੇ ਦਾ ਉਹਦਾ ਹਾਂਜੀ।
ਅਹਿਮਦਾਬਾਦ ਵੀ ਉੱਥੀ ਆ, ਇੱਥੋਂ ਗੋਬਿੰਦਗੜ੍ਹ ਵੀ ਉੱਥੀ ਆ, ਪਰ ਸਾਡੇ ਪਤਾ ਨਹੀਂ ਕਿੰਨੇ ਕੁ ਗੇੜੇ ਨੇ, ਅਸੀਂ ਬੁੱਢੇ ਹੋ ਗਏ।
ਹਾਂ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਬਈ ਇਹ ਨਹੀਂ ਮੁੱਕਣਾ, ਇਹਦਾ ਲਾਲਚ ਨਾ ਕਰ, ਗੱਡੀ ਦਾ ਗੇੜਾ ਘੱਟ ਲੱਗੇ ਵੱਧ ਲੱਗੇ, ਆਪਦੀ ਜਾਨ ਬਚਾ ਕੇ ਚੱਲ।
ਹਾਂਜੀ। ਬਿਲਕੁਲ ਜੀ, ਅਸੀਂ ਅਸੀਂ ਨਹੀਂ ਚਾਲੀ ਪੰਤਾਲੀ ਤੋਂ ਅਸੀਂ ਨਹੀਂ ਭਜਾਉਂਦੇ ਗੱਡੀਆਂ, ਅਸੀਂ ਕਿੱਥੇ ਕੀਤੀਆਂ ਬਸ।
ਠੀਕ ਆ? ਨਹੀਂ ਬਈ ਕਹਾਣੀ ਕੀ ਆ, ਉਸੇ ਸਪੀਡ 'ਚ ਅਗਲਾ ਕਹਿੰਦਾ ਯਾਰ ਉਹੀ ਰਹਿਣਾ ਹੈ, ਗੇੜਾ ਨਾ ਤਾਂ ਭਜਾਉਣ ਨਾ ਗੇੜਾ ਵੱਧਦਾ, ਕਿਉਂਕਿ ਲੌਂਗ ਦੇ ਗੇੜੇ ਨੀ ਨਾ ਭਜਾ ਕੇ ਵਧਣੇ।
ਹਾਂਜੀ। ਨਹੀਂ ਵਧਦਾ ਜੀ। ਨਹੀਂ ਵਧਦਾ ਜੀ।
ਠੀਕ ਆ, ਇਹ ਜਿਹੜੀਆਂ ਲੋਕਲ ਗੱਡੀਆਂ ਚੱਲਦੀਆਂ ਨੇ, ਇਹਨਾਂ ਨੂੰ ਹੁੰਦਾ ਹੀ ਫਟਾਫਟ ਸਿੱਟ ਕੇ ਆ ਕੇ ਸਪੈਸ਼ਲ ਲੱਗੀ ਹੋਈ ਆ, ਦੂਆ ਭਰ ਲਈਏ, ਇਹ ਵਧਾ ਜਾਣਗੇ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਕੋਲ ਕਾਗਜ਼ ਪੱਤਰ ਕੋਈ ਨਹੀਂ।
<laughs> ਇਹੀ ਤਾਂ ਚੀਜ਼ ਆ, ਇਹੀ ਤਾਂ ਮਾਰਦੀ ਸਾਨੂੰ ਮਾਰਦੀ ਆ।
ਹਾਂ, ਉਹ ਉਹ ਗੱਡੀਆਂ ਜੇ ਆਪਾਂ ਸਾਰੀਆਂ ਨਹੀਂ ਕਹਿੰਦੇ, ਜੇ ਉਹਦੇ ਵਿੱਚੋਂ ਸੌ ਗੱਡੀ ਲੋਕਲ ਚੱਲਦੀ ਆ ਤਾਂ ਜੀ ਪਚਵੰਜਾ ਪਰਸੈਂਟ ਗੱਡੀਆਂ ਦੇ ਕਾਗਜ਼ ਪੂਰੇ ਨਹੀਂ ਹੈਗੇ।
ਨਹੀਂ ਹੈਗੇ।
ਠੀਕ ਆ, ਚੱਲ ਜਿਹੜੀਆਂ ਉੱਚਾ ਮਾਡਲ ਨੇ ਉਹਨਾਂ ਦੇ ਹੋਣਗੇ, ਪਰ ਪਚਵੰਜਾ ਮਾਲ ਪਚਵੰਜਾ ਸੱਠ ਪਰਸੈਂਟ ਗੱਡੀ ਇਹੋ ਜਿਹੀ ਆ
ਨਹੀਂ ਨਹੀਂ ਹੈ ਨਹੀਂ ਜੀ, ਮੈਨੂੰ ਪਤਾ ਨਹੀਂ ਹੈਗੇ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜਿਹੜੀ ਵਿਦਆਊਟ ਪੇਪਰ ਆ।
ਹਾਂਜੀ।
ਠੀਕ ਆ, ਜਿਹੜੀਆਂ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ ਨੇ, ਪੰਦਰਾਂ ਸਾਲੀ ਗੱਡੀ ਬੰਦ ਕਰ ਦਿਓ, ਉਹ ਨਹੀਂ ਕਰਨੀ।
ਹੂੰ।
ਰੌਲਾ ਪੈਂਦਾ ਹੁੰਦਾ ਇਹ ਅਠਾਨਵੇਂ ਨੜਿਨਵੇਂ ਦੋ ਹਜ਼ਾਰ ਤੋਂ ਅਸੀਂ ਸੁਣਦੇ ਆਉਂਦੇ ਹਾਂ ਵੀ ਆਹ ਸਾਲ ਬੰਦ ਹੋ ਜਾਣੀਆਂ ਨੇ।
ਹਾਂ ਜੀ, ਹਾਂ ਜੀ, ਮੇਰੇ ਕੋਲ ਅਠਾ- ਮੇਰੇ ਕੋਲ ਸੀ ਇੱਕ ਗੱਡੀ, ਉਹ ਅਠਾਨਵੇਂ ਫਿਰ ਮੈਂ ਵੇਚੀ ਸੀ, ਉਦੋਂ ਵੀ ਰੌਲਾ ਪੈ ਗਿਆ ਸੀ ਗੱਡੀ ਮਤਲਬ।
ਹਾਂ, ਆਪਾਂ ਅਸੀਂ ਵੀ ਜਦੇ ਛੇ ਚੱਕੀਆਂ ਵੇਚ ਕੇ ਜੀ ਦੋ ਹਜ਼ਾਰ ਇੱਕ ਦੋ ਚ ਦਸ ਚੱਕੀਆਂ ਪਾਈਆਂ ਸੀਗੀਆਂ ਵੀ ਹੁਣ ਬੰਦ ਕਰ ਦੂ ਗੌਰਮੈਂਟ, ਜੇ ਹੁਣ ਵਿਕ ਜਾਣਗੀਆਂ ਠੀਕ ਆ, ਨਹੀਂ ਪਰ ਉਹ ਅਜੇ ਚੱਲਦੀਆਂ ਨੇ।
ਮੈਂ- ਹਾਂਜੀ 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 ਹਾਂਜੀ।
ਆਪਣੇ ਵਾਲੀਆਂ ਦਸ ਚੱਕੀਆਂ ਪਤਾ ਨਹੀਂ ਕਿੱਥੇ ਵਿਕ ਮੁੱਕ ਗਈਆਂ।
ਠੀਕ, ਬਿਲਕੁਲ ਸਹੀ ਗੱਲ ਹੈ।
ਹੈਂ, ਹੁਣ ਤੁਸੀਂ ਦੇਖੋ ਛੇ ਚੱਕੀ ਗੱਡੀ ਰੋਡ ਤੇ ਦਿਖਦੀ ਸੀ ਬਾਹਰ ਨੂੰ, ਉਹ ਦਸ ਚੱਕੀ ਨੇ ਖਤਮ ਕਰੀ।
ਹਾਂਜੀ। ਬਿਲਕੁਲ।
ਦਸ ਚੱਕੀ ਗੱਡੀ ਬਾਰਾਂ ਚੱਕੀ ਨੇ ਖਤਮ ਕਰਤੀ।
ਬਾਰਾਂ ਜੀ, ਬਾਰਾਂ ਚੌਦਾਂ ਦੋਨਾਂ ਨਹੀਂ ਕਰਦੀ।
ਠੀਕ ਆ, ਹੁਣ ਤੁਸੀਂ ਅਸੀਂ ਜਾ ਕੇ ਆਏ ਆ, ਉੜੀਸਾ 'ਚ ਗਏ ਸੀਗੇ ਅਸੀਂ, ਦੋ ਤਿੰਨ ਦਿਨ ਉੱਥੇ ਰਹੇ ਆ।
ਜੀ।
ਹੁਣ ਤੁਹਾਨੂੰ ਕਲਕੱਤਾ ਉੜੀਸਾ ਲਾਈਨ ਤੇ ਘੋੜਾ ਮਿਲੂਗਾ, ਕੀ ਕਹਿਣਾ ਕੋਈ ਬਾਰਾਂ ਚੱਕੀ ਗੱਡੀ ਮਿਲ ਜਵੇ।
ਅੱਛਾ, ਠੀਕ ਹੈ, ਉਹ ਵੀ ਗਈਆਂ।
ਹਾਂ, ਵੀ ਬਾਰਾਂ ਟਾਇਰਾ ਟਰੱਕ, ਕੀ ਕਹਿਣਾ ਕੋਈ ਵੀਹ ਪੰਜਾਹ ਗੱਡੀਆਂ ਮਗਰ ਕੋਈ ਖੁਦ ਉਹ ਵੀ ਉਹ ਚਲਾਊਗਾ ਜਿਹੜਾ ਖੁਦ ਮੋਟਰ ਮਾਲਕ ਆ, ਵੀ ਚਲੋ ਮੇਰਾ ਘਰ ਚੱਲਦਾ, ਮੈਂ ਵੱਡੀ ਲੈਣ ਜੋਗਾ ਨਹੀਂ ਹੈਗਾ, ਜੇ ਲੈ ਵੀ ਲਈ ਤਾਂ ਮੈਂ ਉਹਨੂੰ ਸਾਂਭਣ ਜੋਗਾ ਨਹੀਂ, ਵੀ ਮੇਰਾ ਘਰ ਇਹ ਵਧੀਆ ਚਲਾਉਂਦੀ ਆ।
ਹਾਂਜੀ। ਜਿਹੜਾ ਆਪ ਜਲਾ, ਹਾਂਜੀ, ਠੀਕ ਹੈ, ਬਿਲਕੁਲ ਸਹੀ ਗੱਲ ਹੈ। ਜੀ। ਹਾਂਜੀ ਹਾਂਜੀ।
ਜਾਂ ਤੁਹਾਨੂੰ ਸੋਲਾਂ ਬਾਰਾਂ ਛੇ ਚੱਕੀਆਂ ਜਿਹੜੀਆਂ ਆਹ ਬਾਈ ਫੁੱਟੀਆਂ ਨੇ ਹਲਕੇ ਮਾਲ ਵਾਲੀਆਂ, ਇਹ ਮਿਲਣਗੀਆਂ ਰੋਡ ਤੇ, ਜਾਂ ਫਿਰ ਤੁਹਾਨੂੰ ਬੜੇ ਕੰਪਨੀਆਂ ਦੇ ਡੱਬੇ ਮਿਲਣਗੇ ਜੀ, ਜਿਹੜੇ ਹੁਣ ਬੱਤੀ ਬੱਤੀ ਫੁੱਟ ਲੈਂਥ ਵਾਲੇ ਨੇ, ਦਸ ਚੱਕੀਆਂ ਤੇ ਬੱਤੀ ਬੱਤੀ ਫੁੱਟ ਕੰਟੇਨਰ ਰੱਖੇ ਹੋਏ ਨੇ ਨਾ।
ਹਾਂਜੀ ਹਾਂਜੀ। ਹਾਂ। ਹਾਂਜੀ ਜੀ। ਬੰਦ। ਹਾਂ, ਬੰਦ ਬੰਦ ਡੱਬੇ।
ਹਾਂ, ਬੰਦ ਡੱਬੇ ਉਹ ਤੁਹਾਨੂੰ ਮਿਲਣਗੇ।
ਹਾਂਜੀ ਹਾਂਜੀ। ਹਮ,
ਪਰ ਬਾਰਾਂ ਚੱਕੀ ਗੱਡੀ ਤਾਂ ਰੋਲੇ ਦਿੱਤੀ। ਹੁਣ ਇਹ ਹਾਲ ਹੋ ਗਏ ਸੋਲਾਂ ਸਤਾਰਾਂ ਮਾਡਲ ਗੱਡੀ ਬਾਰਾਂ ਚੱਕੀ ਨੂੰ ਕੋਈ ਪੁੱਛਦਾ ਨਹੀਂ ਹੈਗਾ।
ਹਾਂਜੀ।
ਪਹਿਲਾਂ ਚਾਲੀ ਅਠਾਰਾਂ ਘੋੜੇ ਰੋਲ ਤੇ ਆਪ ਚਾਲੀ ਟਨ ਵਾਲੇ ਕੱਢਤੇ, ਬੱਤੀ ਟਨ ਵਾਲੇ ਰੁਲ ਗਏ, ਕੋਈ ਨਹੀਂ ਬੋਲਿਆ।
ਜੀ। ਹਾਂਜੀ ਹਾਂਜੀ।
ਬਾਕੀ ਇਹੀ ਗੌਰਮੈਂਟ ਨੂੰ ਅਪੀਲ ਕਰਦੇ ਆ ਵੀ ਸਾਡੇ ਵੱਲ ਦੇਖੋ, ਸਾਡਾ ਮਹਿਕਮਾ ਖਤਮ ਹੁੰਦਾ ਜਾਂਦਾ।
ਉਹੀ ਚੀਜ਼ਾਂ ਅਸੀਂ ਵੀ ਕਹਿੰਦੇ ਆ ਵੀ ਹਾਂਜੀ, ਖਤਮ ਹੋ ਗਿਆ ਜੀ, ਹੁੰਦਾ ਵੀ ਜਾਂਦਾ ਹੋ ਹੀ ਗਿਆ ਆ ਵੈਸੇ।
ਠੀਕ ਆ, ਕਈ ਵਾਰ ਤਾਂ ਐਂ ਲੱਗਦਾ ਵੀ ਚਲੋ ਟਰਾਂਸਪੋਰਟ ਮੰਤਰੀ ਨੇ, ਉਹ ਪਤਾ ਨਹੀਂ ਸਰਕਾਰੀ ਗੱਡੀਆਂ ਵਾਸਤੇ ਮੰਤਰੀ ਨੇ ਵੀ ਉਹਨਾਂ ਕੋਲ ਪ੍ਰਾਈਵੇਟ ਗੱਡੀਆਂ ਦਾ ਮਹਿਕਮਾ ਹੀ ਨਹੀਂ ਆਉਂਦਾ।
ਹਾਂਜੀ। ਇਹ ਤਾਂ ਹੁਣ ਆਪਾਂ ਕਹਿ ਨਹੀਂ ਸਕਦੇ ਕੁਝ ਵੀ ਇਸ ਬਾਰੇ ਤਾਂ, ਕਿੱਦਾਂ ਹੈ, ਕਿੱਦਾਂ ਨਹੀਂ, ਮਤਲਬ ਕਹਿਣ ਦਾ।
ਇਹ ਇਸ ਇਹ ਫਿਰ ਇਹ ਇਹ ਤੱਥ ਆ ਜੀ ਇੱਕ ਵੀ ਉਹ ਬੱਸਾਂ ਦੇਖਣੀਆਂ ਨੇ ਉਹਨਾਂ ਨੇ ਸਰਕਾਰੀ, ਜਾਂ ਸਰਕਾਰੀ ਕੋਈ ਮਸ਼ੀਨਰੀ ਦੇਖਣੀ ਆ, ਵੀ ਜਿਹੜੇ ਇੱਥੇ ਆਪਣੇ ਪੰਜਾਹ ਲੱਖ ਡਰਾਈਵਰ ਪੰਜਾਬ ਦਾ ਕੰਮ ਕਰ ਰਿਹਾ, ਵੀ ਉਹ ਮਹਿਕਮਾ ਸ਼ਾਇਦ ਉਹਨਾਂ ਦੇ ਹੱਥ 'ਚ ਨਾ ਆਉਂਦਾ ਹੋਵੇ,
ਹਾਂਜੀ ਹਾਂਜੀ। ਉਹ ਹਾਂਜੀ। ਹੋ ਸਕਦਾ ਜੀ।
ਹਨਾ?
ਹੋ ਸਕਦਾ।
ਕਿਉਂਕਿ ਪਾਸਿੰਗ ਤਾਂ ਸਰਕਾਰੀ ਗੱਡੀਆਂ ਦੀ ਵੀ ਆਉਂਦੀ ਹੋਊ,
ਹਾਂ, ਆਉਂਦੀ ਹੈ ਜੀ।
ਗਵਰਨਰ ਸਾਰੀਆਂ ਬੱਸਾਂ ਨੂੰ ਲੱਗ ਚੁੱਕੇ ਨੇ।
ਹਮ, ਉਹੀ ਚੀਜ਼ ਹੈ ਨਾ।
ਇਹ ਇੱਕ ਸਵਾਲ ਦਾ ਵਿਸ਼ਾ ਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂ, ਪਹਿਲਾਂ ਉਹਨਾਂ ਗਵਰਨਮੈਂਟ ਗੱਡੀਆਂ ਤੇ ਲੋਨ ਉਦੋਂ ਹੌਲੀ ਹੌਲੀ ਇਹਨਾਂ ਨੂੰ ਟਾਈਮ ਦੇਣ ਲਾਗੂ ਕਰਨ ਲਈ।
ਹਾਂ ਹਾਂ, ਲਾਗੂ ਕਰਨ ਪ੍ਰੋਪਰ ਤਰੀਕੇ ਨਾਲ ਹੋਵੇ ਜਿਹੜੀ ਗੱਲ ਹੋਵੇ।
ਹਾਂਜੀ।
ਠੀਕ ਆ, ਸਰਕਾਰੀ ਬੱਸਾਂ ਦੀ ਪਾਸਿੰਗ ਜਿਹੜੇ ਜ਼ਿਲ੍ਹੇ ਦੀਆਂ ਹੈਗੀਆਂ ਨੇ ਉੱਥੇ ਗਵਰਨਰ ਲੱਗ ਚੁੱਕੇ ਨੇ ਉਹਨਾਂ ਨੂੰ। ਸਰਕਾਰੀ ਬਿਜਲੀ ਬੋਰਡ ਕੋ ਕਿੱਡੇ ਕਿੱਡੇ ਟਰੱਕ ਨੇ, ਉਹਨਾਂ ਨੂੰ ਗਵਰਨਰ ਲੱਗ ਚੁੱਕੇ ਨੇ।
ਹਾਂਜੀ ਹਾਂਜੀ। ਆਹੋ, ਦੇਖਣਾ ਤਾਂ ਚਾਹੀਦਾ, ਇਹ ਦੇਖਣਾ ਚਾਹੀਦਾ, ਪਹਿਲਾਂ ਆਪਣੇ ਤੋਂ ਸ਼ੁਰੂ ਕਰੋ, ਫੇਰ ਹੀ ਗਾਹਾਂ ਕਰੋ।
ਹਾਂ, ਮਹਿਕਮੇ ਤਾਂ ਸਾਰੇ ਦੇਖੋ ਜੀ, ਜੇ ਆਪਾਂ ਮਹਿਕਮੇ ਦੀ ਗੱਲ ਕਰਦੇ ਹਾਂ ਤਾਂ ਇੱਕ ਮਹਿਕਮਾ ਹੁੰਦਾ ਖੇਤੀਬਾੜੀ ਮਹਿਕਮਾ, ਖੇਤੀਬਾੜੀ ਅਫਸਰ ਆ, ਉਹਦੇ ਵਿੱਚ ਸਾਰੇ ਹੀ ਆ ਜਾਂਦੇ ਨੇ ਖੇਤੀਬਾੜੀ ਵਾਲੇ, ਚਾਹੇ ਛੋਟਾ ਕਿਸਾਨ ਆ ਚਾਹੇ ਬੜਾ ਕਿਸਾਨ ਆ, ਚਾਹੇ ਉਹ ਯੂਨੀਵਰਸਿਟੀਆਂ 'ਚ ਸਰਕਾਰੀ ਖੇਤੀ ਹੁੰਦੀ ਆ, ਚਾਹੇ ਉਹ ਕਿਤੇ ਵੀ ਹੁੰਦੀ ਆ, ਚਾਹੇ ਉੱਥੇ ਪ੍ਰਾਈਵੇਟ ਕਿਸਾਨ ਆ।
ਅ- ਹਾਂਜੀ ਹਾਂਜੀ। ਜੀ ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਪਰ ਸਾਡਾ ਮਹਿਕਮਾ ਪਤਾ ਨਹੀਂ ਖਨੀ ਭਾਈ ਜਿਹੜੇ ਵੱਡੇ ਟਰਾਂਸਪੋਰਟਰ ਨੇ ਦੋ ਦੋ ਸੌ ਢਾਈ ਢਾਈ ਸੌ ਗੱਡੀ ਵਾਲੇ, ਬਈ ਉਧਰੋਂ ਨਿਗਾਹ ਰਹਿੰਦੀ ਆ। ਵੀ ਇਹ ਆਪਾਂ ਹੁਣ ਇੱਕ ਸਵਾਲ ਇਹ ਆ, ਬਲੇਮ ਆਪਾਂ ਕਿਸੇ ਨੂੰ ਕਰ ਨਹੀਂ ਸਕਦੇ ਹਨਾ, ਕਿਉਂਕਿ ਐਡੀ ਆਪਣੀ ਹੈਸੀਅਤ ਨਹੀਂ ਹੈਗੀ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਨਹੀਂ ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂ, ਪਰ ਇਹ ਜਿਹੜਾ ਇਹ ਕਿੱਤਾ ਜੀ ਇਹ ਖਤਮ ਹੋ ਚੁੱਕਿਆ। ਤੇ ਹੁਣ ਜਿਹੜੀਆਂ ਗੱਡੀਆਂ ਨੂੰ ਤੁਸੀਂ, ਤੁਹਾਡੀ ਗੱਡੀ ਨੂੰ ਚਾਰ ਮਹੀਨੇ ਹੋ ਗਏ ਜੀ, ਠੀਕ ਆ, ਆਪਣੀ ਗੱਡੀ ਦੀ ਕਿਸ਼ਤ ਕਿੰਨੀ ਹੈ ਜੀ?
ਇਹ ਤਾਂ ਹੁਣ ਭਾਈ ਜਿੱਦਾਂ, ਹਾਂਜੀ। ਮੇਰੀ ਗੱਡੀ ਦੇ ਅਠਾਰਾਂ ਹਜ਼ਾਰ, ਉੱਨੀ ਹਜ਼ਾਰ ਹੈ, ਬਾਕੀ ਘਰ ਦਾ ਖਰਚਾ ਪਾ ਕੇ ਉਹ ਚਾਲੀ ਪੰਤਾਲੀ ਨੂੰ ਪਹੁੰਚ ਜਾਂਦਾ ਜੀ, ਕਿੱਥੋਂ ਕਰ ਲੈਣਾ ਉਹ।
ਹਾਂ, ਚਾਲੀ ਪੰਤਾਲੀ ਹਜ਼ਾਰ ਰੁਪਈਆ। ਹੁਣ ਜਿਹੜੀ ਚਾਰ ਮਹੀਨੇ ਤੋਂ ਗੱਡੀ ਉਹ ਖੜੀ ਆ, ਉਹ ਡੇਢ ਦੋ ਲੱਖ ਦੇ ਥੱਲੇ ਚਲੇ ਗਈ।
ਹਾਂਜੀ ਹਾਂਜੀ। ਲੱਗ ਚਲੇ ਗਏ ਜੀ।
ਠੀਕ ਆ, ਜਾਨੂੰ ਉਹ ਚਾਲੂ ਹੋਣੀ ਆ, ਜਾਨੂੰ ਅਗਲੇ ਸਾਲ ਦੇ ਟੈਕਸ ਆ ਜਾਣੇ ਨੇ, ਪਰਮਿਟ ਆਣੇ, ਇੰਸ਼ੋਰ ਖੜੀ ਦੀ ਆ ਜਾਣੀ ਆ।
ਬਿਲ- ਬਿਲਕੁਲ ਜੀ ਬਿਲਕੁਲ, ਅੱਧੇ ਚਲੇ ਗਏ ਆ ਜੀ।
ਹੁਣ ਚਾਰ ਮਹੀਨੇ ਤਾਂ ਹੁਣ ਇੰਸ਼ੋਰ ਵੀ ਚਾਲੂ ਆ ਨਾ, ਪਰ ਤੁਸੀਂ ਕੰਮ ਨਹੀਂ ਕੋਈ ਕਰਿਆ।
ਹਾਂ, ਬਸ ਉਹੀ ਜਿਹੜਾ, ਹਾਂਜੀ। ਹਾਂਜੀ।
ਪਰਮਿਟ ਚਾਲੂ ਆ ਪਰ ਤੁਸੀਂ ਕੰਮ ਨਹੀਂ ਕਰਿਆ। ਜਾਂ ਤਾਂ ਇਹ ਸਾਰੀਆਂ ਚੀਜ਼ਾਂ ਇੱਕ ਦਿਨ ਹੀ ਪਾਸ ਹੋਣ, ਵੀ ਅੱਜ ਪਾਸਿੰਗ ਹੋ ਗਈ, ਪਾਸਿੰਗ ਤੋਂ ਦੂਏ ਦਿਨ ਗੱਡੀ ਦੀ ਇੰਸ਼ੋਰ ਬਣਨੀ ਆ,
ਕੀ ਕਰੀਏ ਹੁਣ। ਹਾਂਜੀ ਹਾਂਜੀ। ਹਾਂਜੀ, ਉਦੋਂ ਹੀ ਟੈਕਸ ਕਰਨੇ ਆ।
ਹਨਾ, ਉਦੋਂ ਉਦੋਂ ਬਾਅਦ ਪਰਮਿਟ ਬਣਨਾ।
ਹਾਂਜੀ
ਇੱਥੇ ਕੰਮ ਉਲਟਾ, ਗੱਡੀ ਏਜੰਸੀ ਚੋਂ ਨਿਕਾਲੋ, ਪਹਿਲਾਂ ਇੰਸ਼ੋਰ ਬਣਾ ਲਓ।
ਹਾਂਜੀ। ਇੰਸ਼ੋਰੈਂਸ ਤੋਂ ਬਗੈਰ ਕੱਢਦੇ ਨਹੀਂ ਉਹ ਗੱਡੀ।
ਇਹੀ ਰੂਲ ਆ। ਹਾਂ, ਇਹੀ ਰੂਲ ਆ ਨਾ।
ਹਾਂਜੀ।
ਉਹਦੇ ਤੇ ਚਾਹੇ ਦੋ ਮਹੀਨੇ ਕਾਗਜ਼ ਨਾ ਪੈਣ,
ਉਹਦਾ ਰੈਗੂਲਰ ਚਾਲੂ ਹੋ ਗਿਆ, ਇੰਸ਼ੋਰੈਂਸ ਚਾਲੂ ਆ।
ਤੁਹਾਡੀ ਇੰਸ਼ੋਰ ਚਾਲੂ ਹੋ ਗਈ।
ਹਾਂਜੀ
ਜਦ ਕਿ ਪਾਸਿੰਗ ਪਹਿਲਾਂ ਪਾਸਿੰਗ ਹੋਵੇ, ਉਦੋਂ ਬਾਅਦ ਚ ਇੰਸ਼ੋਰ ਬਣੇ, ਉਦੋਂ ਬਾਅਦ ਚ ਪਰਮਿਟ ਪਵੇ।
ਹਾਂਜੀ
ਵੀ ਜਿਵੇਂ ਹੁਣ ਤੁਹਾਡੀ ਇੰਸ਼ੋਰ ਨਿਕਲ ਗਈ ਸੀ ਨਾ, ਪਾਸਿੰਗ ਨਹੀਂ ਹੋਈ ਗੱਡੀ ਦੀ, ਤਾਂ ਜਿਹੜੇ ਦੂਏ ਕਾਗਜ਼ ਨੇ ਉਹ ਵੀ ਖਤਮ ਹੋ ਜਾਣ,
ਹਾਂਜੀ। ਹਾਂ, ਹਾਂਜੀ ਹਾਂਜੀ। ਉਹ ਤਾਂ ਹੋਣੇ ਆ, ਨੈਚੁਰਲੀ ਹੋਣੇ ਆ ਜੀ।
ਐਟੋਮੈਟਿਕ ਹੋ ਜਾਣੇ ਨੇ ਨਾ।
ਹਾਂਜੀ ਹਾਂਜੀ।
ਫਿਰ ਥੋੜਾ ਆਪਣਾ ਸਮਾਂ ਤਾਂ ਨਹੀਂ ਖਰਾਬ ਹੋਊਗਾ? ਐਂ ਆ ਵੀ ਵਿਦਆਊਟ ਪੇਪਰ ਖੜੀ ਆ ਯਾਰ,
ਨਾ। ਹਮ,
ਵੀ ਵਿਦਆਊਟ ਪੇਪਰ ਖੜੀ ਆ, ਕਾਗਜ਼ ਕੋਈ ਵੀ ਨਹੀਂ ਹੈਗਾ, ਕਿੱਥੇ ਲੈ ਕੇ ਜਾਈਏ ਇਹਨੂੰ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਚਲੋ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਗੱਲਬਾਤ ਕਰੀ।
ਨਹੀਂ ਜੀ, ਬਹੁਤ ਵਧੀਆ। ਜ- ਗੱਲ ਇਹ ਤਾਂ ਨਾ ਆਪਸੀ ਤਾਲਮੇਲ ਰੱਖਾਂਗੇ ਤਾਂ ਤਦੇ ਗੱਲ ਅਹ, ਬਣਨੀ ਆ, ਨਹੀਂ ਤਾਂ ਸਾਡਾ ਜੋ ਹਾਲ ਹੋ ਚੁੱਕਿਆ ਹੁਣ ਤਾਂ ਉਹ ਜਿੱਦਾਂ ਕਹਿੰਦੇ ਵੈਂਟੀਲੇਟਰ ਲੱਗੇ ਹੈਗੇ ਆ, ਕਿ ਕਿਹੜੇ ਵੇਲੇ ਵੈਂਟੀਲੇਟਰ ਨੇ ਜਵਾਬ ਦੇਣਾ ਕੋਈ ਪਤਾ ਨਹੀਂ।
ਹੂੰ ਹੂੰ
ਇਹ ਹਾਲ ਆਪਣਾ ਹੋ ਚੁੱਕਿਆ ਆ।
ਬਸ ਜੀ ਬਸ।
ਠੀਕ ਹੈ ਨਾ।
ਹੂੰ।
ਤੇ ਬਾਕੀ ਠੀਕ ਆ, ਸਾਰੇ ਬੰਦੇ ਮਾੜੇ ਵੀ ਨਹੀਂ ਹੈਗੇ ਤੇ ਸਾਰੇ ਚੰਗੇ ਵੀ ਨੇ।
ਨਹੀਂ ਯਾਰ, ਕੰਮ ਦੇਖੋ ਜੀ, ਕੰਮ ਕੰਮ ਕਰਨਾ ਚਾਹੀਦਾ।
ਠੀਕ ਹੈ।
ਅਫਸਰਸ਼ਾਹੀ ਆ ਜਿਹੜੀ, ਉਹ ਜਿਹੜੇ ਕੰਮ ਜਿਹੜੇ ਜਿਹੜੇ ਅਫਸਰ ਨੂੰ ਜਿਹੜਾ ਜਿਹੜਾ ਕੰਮ ਹੈਗਾ ਉਹ ਪ੍ਰੋਪਰ ਹੋਵੇ।
ਆਪ ਅਫਸਰਸ਼ਾਹੀ ਦੇ ਵਿੱਚ ਬੰਦੇ ਬਹੁਤ ਇੱਦਾਂ ਦੇ ਲਾਇਕ ਹੈਗੇ ਆ ਜਿਹੜੇ ਇਸ ਚੀਜ਼ ਨੂੰ ਸਮਝਦੇ ਆ।
ਪਰ ਫਿਰ ਉਹਨਾਂ ਦੇ ਕੀ ਗੱਲ ਹੱਥ ਵੱਸ ਕੁਛ ਨਹੀਂ ਹੈਗਾ?
ਬਸ ਮੈਂ ਤਾਂ ਇਹੀ ਗੱਲ ਕਹਿੰਦਾ, ਹੱਥ ਵੱਸ ਕੁਛ ਨਹੀਂ ਹੈ ਕਿ ਇਹੀ ਹੈ ਨਾ।
ਹਾਂ, ਫਿਰ ਇਹ ਚੀਜ਼ ਹੋ ਸਕਦੀ ਆ, ਦੋਵੇਂ ਪੱਖ ਨੇ, ਜਾਂ ਅਫਸਰਸ਼ਾਹੀ ਕੰਮ ਨਹੀਂ ਕਰ ਰਹੀ ਜਾਂ ਅਫਸਰਸ਼ਾਹੀ ਕੰਮ ਕਰ ਰਹੀ ਆ, ਉੱਪਰ ਉਹਦੇ ਉੱਪਰ ਕੋਈ ਪਾਵਰ ਆ, ਉਹ ਕੰਮ ਨਹੀਂ ਕਰਨ ਦੇ ਰਹੀ।
ਬਿਲਕੁਲ ਬਿਲਕੁਲ। ਸਾਡੇ ਅਸੀਂ ਦੇਖੋ ਮੇਰੀ ਗੱਲ ਸੁਣੋ, ਅਸੀਂ ਤਕਰੀਬਨ ਪੌਣਾ ਡੇਢ ਘੰਟਾ ਉੱਥੇ ਈਡੀਓ ਸਾਹਿਬ ਕੋਲ ਗਏ, ਉਹਨਾਂ ਜਿੰਨਾ ਜ਼ੋਰ ਲਾਇਆ ਨਾ, ਪਰ ਉਹ ਉਹਨਾਂ ਜ਼ੋਰ ਲਾਇਆ ਜਿੱਦਾਂ ਕਹਿੰਦੇ ਚੱਲਿਆ ਨਹੀਂ।
ਹੂੰ। ਐਪਾਂ ਹੀ ਨਹੀਂ ਜੀ ਕਹਿੰਦੇ ਖੁੱਲ ਰਹੀਆਂ, ਮੈਨੂੰ ਕਈ ਫੋਨ ਆ ਚੁੱਕੇ ਨੇ, ਕਹਿੰਦੇ ਜੀ ਪਾਸਿੰਗ ਹੋ ਗਈ ਪਰ ਸਾਡੀ ਆਨਲਾਈਨ ਸ਼ੋਅ ਨਹੀਂ ਹੁੰਦੀ।
ਹਾਂਜੀ ਹਾਂਜੀ ਨਹੀਂ, ਉਹੀ ਦੱਸਦਾ ਨਾ, ਹੁਣ ਵੀ ਜਿੱਦਣ ਹੁਣ ਮੈਂ ਚਾਰ ਪੰਜ ਦਿਨ ਹੋਏ ਆ ਜਾ ਕੇ ਆਇਆ ਉੱਥੇ ਆਪਣੇ MBA ਦੇ ਕੋਲ, ਫਿਰ ਮੈਂ ਉਹਨਾਂ ਨੂੰ ਕਿਹਾ MBA ਸਾਹਿਬ ਇਹ ਗੱਲ ਇੱਦਾਂ ਆ ਵੀ ਆਹ ਤੁਹਾਡੀ ਸਤਾਰਾਂ ਤਰੀਕ ਦੀ ਅਪੁਆਇੰਟਮੈਂਟ ਸੀ, ਤੁਸੀਂ ਨਹੀਂ ਆਏ, ਤੁਸੀਂ ਵੀਹ ਦੀ ਐਪਲੀਕੇਸ਼ਨ ਲਿਖਤੀ, ਤੁਸੀਂ ਸਾਨੂੰ ਜਲੰਧਰ ਭੇਜ ਦਿੱਤਾ।
ਹਾਂਜੀ। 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 ਠੀਕ।
ਉਸ ਤੋਂ ਬਾਅਦ ਉਹਨਾਂ ਨੇ ਵੀ ਜ਼ੋਰ ਲਾਇਆ ਪਰ ਕੰਮ ਨਹੀਂ ਸਿਰੇ ਚੜ੍ਹਿਆ।
ਹੂੰ।
ਪਰ ਮੈਂ ਕਿਹਾ ਸਾਨੂੰ ਪਤਾ ਲੱਗਦਾ ਵੀ ਜਿਹੜੀ ਇਹ ਅਪੁਆਇੰਟਮੈਂਟ ਵਾਸਤੇ ਤੁਸੀਂ ਆਪਣਾ ਕੋਟ ਬਾਟ ਖੋਲ੍ਹਣਾ ਕੋਈ, ਕਹਿੰਦੇ ਨਹੀਂ, ਕਹਿੰਦੇ ਚੰਡੀਗੜ੍ਹੋਂ ਖੋਲ੍ਹਣਾ। ਮੈਂ ਕਿਹਾ ਜੀ ਫਿਰ ਇੱਦਾਂ ਕਰੋ, ਮੇਰੇ ਹੁੰਦੇ ਤੇ ਤੁਸੀਂ ਚੰਡੀਗੜ੍ਹ ਨੂੰ ਫੋਨ ਕਰੋ, ਵੀ ਇੱਦਾਂ ਕਰਕੇ ਗੱਡੀਆਂ ਵਾਲੇ ਖੱਜਲ ਖੁਆਰ ਹੁੰਦੇ ਆ, ਤੇ ਉਹਨਾਂ ਬਾਰੇ ਸੋਚੋ ਕੁਛ ਨਾ ਕੁਝ, ਅਪੁਆਇੰਟਮੈਂਟ ਖੋਲ੍ਹੋ ਤਾਂ ਕਿ ਗੱਡੀਆਂ ਵਾਲੇ ਗੱਡੀਆਂ ਪਾਸ ਹੋਣ ਜੋਗੇ ਹੋਣ।
ਹੂੰ। ਹੂੰ। ਹਾਂਜੀ।
ਫਿਰ ਮੇਰੇ ਹੁੰਦੇ ਤੇ ਦੇਖੋ MBA ਵੀ ਬੰਦਾ ਬਹੁਤ ਬੀਬਾ, ਹੁਣ ਮੇਰੇ ਬੈਠੇ ਕੋਲ ਖੜੇ ਤੇ ਟੈਲੀਫੋਨ ਕੀਤਾ ਉਹਨਾਂ ਨੂੰ, ਵੀ ਇੱਦਾਂ ਕਰੇ ਗੱਡੀਆਂ ਵਾਲੇ ਖਰਾਬ ਹੋਣ ਡਏ ਆ, ਉਹਨਾਂ ਨੂੰ ਖਰਾਬ ਨਾ ਕਰੋ।
ਹਾਂਜੀ। ਹੂੰ। ਹਾਂਜੀ।
ਉਹਨਾਂ ਬਿਲਕੁਲ ਕਹੀ ਵੀ ਉਹਨਾਂ ਨੂੰ ਖਰਾਬ ਨਾ ਕਰੋ।
ਹੂੰ।
ਫੇਰ ਜਾ ਕੇ ਅੱਜ ਖੁੱਲੀ ਆ ਸਵੇਰੇ, ਤਾਂ ਅੱਜ ਅਪੁਆਇੰਟਮੈਂਟ ਲਈ ਆ ਤੇ ਹੁਣ ਅੱਠ ਦੀ ਮਿਲੀ ਆ।
ਅੱਜ ਵੀ ਚੌਦਾਂ ਦਿਨ ਮਿਲ ਗਏ।
ਹਾਂ ਚੌਦਾਂ।
ਬਾਰਾਂ ਤੇਰਾਂ ਦਿਨ, ਅੱਠ ਦਿਨ ਉਹ ਹੋ ਗਏ, ਚਾਰ ਦਿਨ ਹੋ ਗਏ, ਚਾਰ ਪੰਜ ਦਿਨ।
ਹਾਂਜੀ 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 ਹਾਂਜੀ।
ਹੂੰ। ਚਲੋ ਜੀ, ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਚਲੋ ਬਹੁਤ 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 ਧੰਨਵਾਦ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਬਾਈ।